ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਭੈਣ ਨਾਲ ਕਰੀਏ ਦੋ ਚਾਰ ਗੱਲਾਂ ਚੱਲ ਕੇ। ਸਾਡਾ ਪਿੰਦਰ ਵੀਰ ਲੱਗਿਆ ਹੋਇਆ ਫੀਡ ਦੀ ਬੋਰੀ ਖੋਲਣ, ਮੂੰਹ ਮਾ ਬੰਨ ਕੇ। ਹੋਰ ਜੀ ਠੀਕ ਹੈ? ਤੇ ਆਂਟੀ ਤੇ ਭੈਣ ਕਰ ਰਹੀਆਂ ਸੰਨੀ। ਕਿਉਂ ਆਂਟੀ, ਗਰਮੀ ਕਿਵੇਂ ਆ?
ਗਰਮੀ ਤਾਂ ਜਮੀ ਨਹੀਂ ਹੈਗੀ।
ਹੈ ਨੀ? ਹੋਰ ਭੈਣੇ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੋਰ ਭਾਈ ਕੀ ਹਾਲ ਚਾਲ ਨੇ?
ਵਧੀਆ ਸਾਰਿਆਂ ਦੇ।
ਕਰਤੀਆਂ ਸੰਡੀਆਂ ਸੁੰਡੀਆਂ ਚੱਲ ਲੱਗੇ ਪਏ ਆ।
ਸੰਨੀਆਂ ਤੁਸੀਂ ਕਰਨੀਆਂ ਹੁਣ। ਹੂੰ ਠੀਕ ਹੈ, ਮੈਂ ਕਿਹਾ ਦੋ ਚਾਰ ਭੈਣ ਨਾਲ ਗੱਲਾਂ ਕਰੀਏ ਜਾ ਕੇ।
ਕਰੋ ਕਰੋ ਗੱਲਾਂ, ਤੂੰ ਤਾਂ ਗੱਲਾਂ ਹੀ ਕਰਨੀਆਂ ਨੇ, ਤੂੰ ਕਿਹੜਾ ਸੰਨੀ ਲਾਉਣੀਆਂ।
ਉਹ ਸੰਨੀ ਨਹੀਂ, ਮੈਂ ਗੱਲਾਂ ਇਹ ਕਰਨੀਆਂ ਸੀ। ਚਲੋ ਆਪਾਂ ਨੂੰ ਕਮੈਂਟ ਆਉਂਦੇ ਆ ਹਨਾ।
ਆ ਜਾ ਇੱਧਰ ਆ ਜਾ,
ਇੱਥੇ ਹੀ ਆਵਾਂਗਾ, ਮੈਂ ਕਿਹਾ ਮੈਂ ਗੋਹੇ ਚ ਨਾ ਡਿੱਗ ਜਾ।
ਸੰਨੀ ਦੇਖ ਲਾਈ ਹੋਈ, ਚਾਹੇ ਤੂੰ ਖਾ ਲਈ।
ਮੈਂ ਤਾਂ ਕਿਵੇਂ ਖਾਊਂ ਇਹ?
ਐ ਨਹੀਂ ਹੁੰਦਾ ਕਮਲ, ਹੈ ਐ ਹੁੰਦਾ ਵੀ ਕਿੱਥੇ ਤਾਂ ਐ ਹੁੰਦਾ ਵੀ ਇੱਕ ਵਾਰ ਲਾ ਕੇ ਛਿੜਤੀ ਖਾ ਲੈਣੀ ਹੈ, ਤਾਂ ਬੇਜਵਾਨ ਨੇ ਖਾਣੀ ਤਾਂ ਇਹਨਾਂ ਨੇ ਹੈਗੀ, ਢਿੱਡ ਤਾਂ ਭਰਨਾ ਹੀ ਹੈ।
ਹੂੰ ਹਾਂ,
ਹੁਣ ਚਲੋ ਵੇ ਦੂਰ ਨਵਾਉਂਗੇ ਇਹਨਾਂ ਨੂੰ, ਗਰਮੀ ਬਹੁਤ ਹੈ।
ਸਹੀ ਗੱਲ ਆ।
ਹੁਣ ਤਾਂ ਆਪ ਵੀ ਉਹਦੇ ਵਾਂਗੂ ਐ ਹੋਏ ਪਏ ਆ।
ਹੁਣ ਤਾਂ ਐਂ ਜੀ ਕਰਦਾ ਆਪ ਵੀ ਪੂਲ ਚ ਬਹਿ ਜਾਈਏ ਜਾ ਕੇ।
ਗਰਮੀ ਕਮਲ ਵਾਲੇ ਇੱਕ ਪਤਾ ਕੀ ਹੈ, ਸ਼ੈੱਡ ਥੋੜੇ ਤਪਦੇ ਨੇ ਵੱਧ, ਉਹ ਤੇ ਗਰਮੈਸ਼ ਹੋ ਜਾਂਦੀ ਹੈ ਮੈਸਾਂ ਜ਼ਿਆਦਾ ਕਰਕੇ, ਕਿਉਂਕਿ ਕਿੱਥੇ ਇੱਕ ਕੱਲੀ ਮੈਂਸ ਖੜੀ ਹੋਵੇ ਤੇ ਹੁਣ ਪਸ਼ੂਆਂ ਦੀ ਵੀ ਭੜਕਾ ਮਾਰੀ ਜਾਂਦੀ ਹੈ।
ਸ਼ੈੱਡ ਤਪਦੇ ਨੇ। ਹੂੰ ਹੂੰ ਹਾਂ, ਕੁਛ ਆਪਾਂ ਚਲੋ ਊਂ ਤਾਂ ਆਪਾਂ ਜਾਣਾ ਸੀ, ਨਹੀਂ ਪਹਾੜੇ ਹੀ ਲਵਾ ਦਿੰਦੇ।
ਨਹੀਂ ਨਹੀਂ, ਆਪਾਂ ਤਾਂ ਖੇਤ ਉਹ ਬਣਾਵਾਂਗੇ ਟੋਬਾ, ਟੋਬਾ ਟੋਬਾ, ਹਾਂ ਟੋਬਾ ਬਣਾਵਾਂਗੇ ਟੋਬਾ, ਛੱਡਿਆ ਕਰਾਂਗੇ ਫਿਰ ਆਪਾਂ ਇਹਨਾਂ ਨੂੰ।
ਟੋਬਾ ਇਹਨਾਂ ਦਾ ਹੀ ਪੂਲ ਬਣਾਉਣਾ, ਪੂਲ। ਹੂੰ ਠੀਕ ਹੈ।
ਹੁਣ ਇਹਨਾਂ ਨੂੰ ਇੱਕ ਗੱਲ ਹੋਰ ਆ, ਗਰਮੀ ਕਰਕੇ ਘੱਟ ਖਾਂਦੀਆਂ, ਜਿਵੇਂ ਆਪਾਂ ਸੰਨੀ ਕਰਦੇ ਹਾਂ ਤੂੜੀ ਦੀ ਹੈ ਨਾ, ਤੇ ਵੀ ਤੂੜੀ ਘੱਟ ਪਾਇਆ ਕਰੋ ਜਿੰਨੀ ਕਿ ਖਾ ਲੈਣ, ਵੀ ਦਾਣਾ ਪਾਣੀ ਫੀਡ ਉਹ ਚੱਲਦੀ ਵਧੀਆ ਪਾ ਦਿਆ ਕਰੋ।
ਹੂੰ ਗਰਮੀ 'ਚ ਕਹਿੰਦੇ ਭੁੱਖ ਘਟਾ ਜਾਂਦੀਆਂ।
ਆਪਣੇ ਵਰਗੇ ਜਿਵੇਂ ਆਪਾਂ ਪਾਣੀ ਪੀ ਜਾਂਦੇ ਹੈਗੇ, ਉਹੀ ਸਿਸਟਮ ਇਹਨਾਂ ਦਾ ਹੋਇਆ ਪਿਆ। ਹੁਣ ਸੂਣ ਵਾਲੀਆਂ ਮੱਝਾਂ ਨੇ ਜਿਵੇਂ, ਜਿਹੜੀ ਇਹਨਾਂ ਦੀ ਖੁਰਾਕ ਹੈਗੀ ਆਪਾਂ ਉਹ ਪਾਉਣੇ ਆ, ਵੀ ਤੂੜੀ ਘੱਟ ਪਾਓ, ਕਿਉਂ ਖਾਂਦੀਆਂ ਨੇ ਜਿੰਨੀ ਕੁ ਖੁਰਾਕ ਆਪਾਂ ਪਸ਼ੂ ਦੇ ਅੰਦਰ ਵਗ ਜੇ, ਨਾਲੇ ਖੁਸ਼ ਹੋ ਕੇ ਖਾ ਲੇ।
ਹੂੰ ਹੂੰ
ਜੇ ਹੁਣ ਰੋਲੀ ਜੇ ਫਿਰ ਫਿਰਿਆ ਪਸ਼ੂ ਵੀ ਉਧਰੋਂ ਮੂੰਹ ਮਾਰਿਆ ਉਧਰ ਉਧਰ ਉਧਰ, ਵੀ ਉਹ ਚੀਜ਼ ਨਹੀਂ ਸਹੀ ਹੈਗੀ ਹੈ ਨਾ।
ਹੂੰ ਵੀ ਗਰਮੀਆਂ 'ਚ ਬੰਦਾ ਵੀ ਰੋਟੀ ਛੱਡ ਜਾਂਦਾ, ਇਹਨਾਂ ਨੇ ਤਾਂ ਛੱਡਣੀ ਛੱਡਣੀ ਆ, ਗਰਮੀ ਬਹੁਤ ਹੋ ਗਈ ਨਾ।
ਹਾਂ ਗਰਮੀ ਹੋ ਜਾਂਦੀ ਹੈ, ਸਲਾਦ ਸਲੂਦ ਖਾਂਦੇ ਨੇ ਜਿਵੇਂ ਆਪਾਂ ਇਹਨਾਂ ਨੂੰ ਵੀ ਪਾਉਣਾ ਚਾਹੀਦਾ ਖੀਰਾ, ਇਹਨਾਂ ਨੂੰ ਵੀ ਖੀਰਾ ਪਾਉਣਾ ਚਾਹੀਦਾ ਵਾ।
ਹੂੰ ਆਪਣੇ ਵਰਗਾ ਸਵੇਰੇ ਖੀਰ ਕਾ ਖੀਰਾ ਚੀਰ ਕੇ ਰੱਖਦਾ ਇਹਨਾਂ ਨੂੰ।
ਲਿਆਓ ਭਾਈ ਫੀਡ ਨਾਲੇ ਦਾਣਾ।
ਬੰਦਰ ਖੋਲੀ ਜਾਂਦਾ ਯਾਰ।
ਜਿਵੇਂ ਆਪਾਂ ਕੱਲ ਵੀਡੀਓ ਪਾਈ ਸੀ ਘਿਓ ਵਾਲੀ, ਠੀਕ ਹੈ ਵੀ ਵੀਰੇ, ਮੈਂ ਜਿਵੇਂ ਆਪਾਂ ਕਹਿੰਦੇ ਸੀ ਮਿਹਨਤ ਦਾ ਮੁੱਲ ਪਏ, ਇਹ ਆਪਣੀ ਲੱਤਾਂ ਖਿੱਚਦੇ ਨੇ ਲੋਕ ਥੋੜੇ ਜਿਹੇ ਜ਼ਿਆਦਾ।
ਹੂੰ ਸਹੀ ਗੱਲ ਆ।
ਹੁਣ ਜਿਵੇਂ ਭਾਨੇ ਵੀਰ ਦੀ ਵੀਡੀਓ ਆਈ ਸੀ, ਗੱਲ ਐਮ ਐਸ ਪੀ ਤੇ ਆਉਂਦੀ ਆ ਵੀ ਐਮ ਐਸ ਪੀ ਆਪਾਂ ਕਿਉਂ ਮੰਗਦੇ ਆ, ਰੇਟ ਪੂਰਾ ਨਹੀਂ ਮਿਲ ਰਿਹਾ।
ਕਿਉਂ?
ਵਿੱਚ ਕਹਿੰਦੇ ਨੇ ਬਈ ਅਸੀਂ ਵੀ ਮੈਸਾਂ ਰੱਖੀਆਂ ਹੋਈਆਂ ਨੇ, ਆਪਾਂ ਇਹ ਗੱਲ ਕਹਿਣੇ ਜਿਹੜੇ ਕਹਿੰਦੇ ਨੇ ਵੀ ਸੱਤ ਕਿੱਲੋ ਚੋਂ ਘਿਓ ਬਣ ਜੂ, ਅੱਠ ਕਿੱਲੋ ਚੋਂ ਬਣ ਜੂਗਾ। ਵੀਰੇ ਡੈਰੀ ਦੇ ਘਿਓ ਦਾ ਤੇ ਘਰ ਦੇ ਘਿਓ ਦਾ ਫਰਕ ਬਹੁਤ ਹੈ। ਵਿੱਚ ਇੱਕ ਵੀਰ ਪਤਾ ਅੜੀ ਗਿਆ ਗੱਲ ਗਰਾਰੀ ਜੀ, ਜਿਵੇਂ ਫਸ ਨਹੀਂ ਜਾਂਦੀ ਹੁੰਦੀ, ਕਹਿੰਦਾ ਤੁਸੀਂ ਵੀਡੀਓ 'ਚ ਰੇਟ ਦੱਸੋ।
ਹੂੰ ਹੂੰ
ਵੀਰੇ ਅਸੀਂ ਨਹੀਂ ਦੱਸਦੇ, ਸਾਡੀ ਚੀਜ਼ ਅਸੀਂ ਨਹੀਂ ਦੱਸਦੇ।
ਹਾਂ
ਐਡੇ ਲੋਕ ਨਾ ਤਾਂ ਕਮਲੇ ਨੇ ਵੀ ਜਿਹੜੇ ਸਾਥੋਂ ਉਹੀ ਇੰਨਾ ਰੇਟ ਦਿਸਕੀ ਲੈ ਜਾਣਗੇ ਵੀ ਅਸੀਂ ਵੀਹ ਹਜ਼ਾਰ ਨੂੰ ਕਿੱਲੋ ਲਾਤਾ ਅਗਲੇ ਨੂੰ ਹਨਾ।
ਹੂੰ ਸਹੀ ਗੱਲ ਆ।
ਅਸੀਂ ਆਪਦੀ ਮਿਹਨਤ ਦਾ ਮੁੱਲ ਮੰਗਦੇ ਆ।
ਹੂੰ
ਅਸੀਂ ਕਮੈਂਟ ਬਈ ਵੀਡੀਓ 'ਚ ਮੈਂ ਕਿਉਂ ਨਹੀਂ ਦੱਸਦੀ ਬਈ, ਪਰਿਵਾਰ ਵਾਲੇ ਆ, ਲੋਕ ਬੋਲਣ ਲੱਗੇ ਸ਼ਰਮ ਨਹੀਂ ਮੰਨਦੇ ਹੈਗੇ ਜਮਾਂ ਵੀ, ਐ ਨਹੀਂ ਪਤਾ ਕੀ ਬੋਲ ਦੇਣ ਕੀ ਨਾ ਕਹਿ ਦੇਣ।
ਹੂੰ ਸ਼ਰਮ ਨਹੀਂ ਮੰਨਦੇ, ਸਹੀ ਗੱਲ ਆ।
ਵੀਰੇ ਦੇਖੋ, ਅਸੀਂ ਨੰਬਰ ਆਪਦਾ ਕਿਉਂ ਦਿੱਤਾ ਹੈਗਾ ਵੀਰੇ, ਸਾਡੇ ਨਾਲ ਫੋਨ ਤੇ ਗੱਲ ਕਰ ਲਿਓ, ਅਸੀਂ ਅਗਲੇ ਨੂੰ ਸਮਝਾ ਦਿੰਨੇ ਆ।
ਹੂੰ
ਕੱਲ ਜਿਵੇਂ ਮੈਂ ਪੱਚੀ ਕਿਲੋ ਦੁੱਧ ਰੱਖਿਆ ਸੀਗਾ, ਪੱਚੀ ਕਿਲੋ ਚੋਂ ਦੋ ਕਿਲੋ ਘਿਓ ਨਿਤਰਿਆ।
ਹੂੰ
ਜੇ ਆਪਾਂ ਸੱਤਰ ਰੁਪਏ ਵੀ ਲਾਉਣੇ ਆ ਦੁੱਧ, ਸ਼ਹਿਰਾਂ ਦੇ ਵਿੱਚ ਆਪਾਂ ਸੇਲ ਕਰਦੇ ਹਾਂ ਸੱਤਰ ਰੁਪਏ ਫੈਂਟ ਵਾਲਾ ਦੁੱਧ।
ਹੂੰ ਹੂੰ
ਚਲੋ ਆਪਾਂ ਰਲਮਾ ਨਹੀਂ ਕਹਿੰਦੇ ਹੈਗੇ, ਫੈਂਟ ਵਾਲਾ ਦੁੱਧ ਸੱਤਰ ਰੁਪਏ ਤੇ ਜਾਊਗਾ ਵੀਰੇ, ਸਤਾਰਾਂ ਸੌ ਪੰਜਾਹ ਰੁਪਏ ਦਾ ਦੁੱਧ ਹੋ ਗਿਆ ਕੱਲਾ।
ਦੁੱਧ ਹੋ ਗਿਆ।
ਠੀਕ ਹੈ, ਮਿਹਨਤ ਅਗਲਾ ਕਿੱਥੋਂ ਦਿੰਦਾ ਇੰਨੀ ਮਿਹਨਤ ਅਗਲਾ ਨਹੀਂ ਦਿੰਦਾ।
ਹੂੰ ਤੇ ਬਾਕੀ ਆਇਆ ਭੈਣੇ, ਲੈਣ ਵਾਲੇ ਲਈ ਵੀ ਜਾਂਦੇ ਜਿਨ੍ਹਾਂ ਨੂੰ ਪਤਾ ਹੈਗਾ।
ਜਿਹਨੇ ਜਿਹਨੂੰ ਚੀਜ਼ ਦਾ ਪਤਾ ਵੀ ਮਿਹਨਤ ਹੁੰਦੀ ਆ। ਹੁਣ ਮੇਰੇ ਵਰਗੀ ਬੈਠੀ ਕਹਿ ਦੂ ਏਸੀ 'ਚ ਪੰਜ ਕਿੱਲੋ ਤੋਂ ਤਿਆਰ ਹੋ ਜੂ ਬਾਈ, ਸਾਰਾ ਦਿਨ ਮਰ ਕੇ ਦੇਖੋ।
ਹੂੰ
ਮੈਂ ਕਹਿਣੀ ਆ ਮੈਨੂੰ ਜਮਾਂ ਪੈਸੇ ਨਾ ਦਿਓ, ਇੱਕ ਦਿਨ ਮੇਰੇ ਨਾਲ ਘਿਓ ਕਢਾ ਦਿਓ ਆ ਕੇ। ਪਹਿਲੀ ਗੱਲ ਸਾਡਾ ਇਹ ਕੰਮ ਹੀ ਹੈ ਨਹੀਂ ਸੀਗਾ ਘਿਓ ਵਾਲਾ ਬਾਈ, ਨਹੀਂ ਮੱਥਾ ਵੱਜਦਾ ਹੈਗਾ, ਵਿਦਵਾਨ ਵਾਲੇ ਆ ਜਾਂਦੇ ਨੇ, ਆਪਾਂ ਤੋਂ ਨਹੀਂ ਮੱਥਾ ਵੱਜਦਾ ਵੀਰੇ।
ਘਿਓ ਕਢਾ ਦਿਓ। ਹੂੰ
ਦੇਖੋ ਮੇਰਾ ਕੰਮ ਆ, ਉਹ ਚੀਜ਼ ਦਾ ਮੈਨੂੰ ਦੁੱਖ ਲੱਗਦਾ, ਮੈਂ ਰੇਟ ਕਿਉਂ ਨਹੀਂ ਦੱਸਦੀ ਬਾਈ, ਵਿਦਵਾਨ ਵਿੱਚ ਵਾਲੇ ਆਉਣਗੇ, ਮੈਥੋਂ ਸਿਰ ਪਕਾਈ ਨਹੀਂ ਹੁੰਦੀ, ਮੇਰਾ ਮਨ ਦੁਖੀ ਹੁੰਦਾ।
ਹੂੰ ਹੂੰ
ਠੀਕ ਆ, ਵੀ ਐ ਹੁੰਦਾ ਵੀ ਆਪਾਂ ਚੀਜ਼ ਸੇਲ ਕਰਦੇ ਆ, ਲੋਕ ਲੱਤਾਂ ਕਾਹਤੋਂ ਖਿੱਚਦੇ ਨੇ ਵੀਰੇ? ਤੁਹਾਡੀ ਚੀਜ਼ ਹੈ, ਤੁਸੀਂ ਜਿਸ ਭਾਅ ਰੇਟ ਦਿਓ, ਤੁਹਾਨੂੰ ਮੁਨਾਫਾ ਲੱਗਦਾ ਹੋ ਤੁਸੀਂ ਦੇਈ ਜਾਂਦੇ ਹੋ ਹਨਾ।
ਹੂੰ
ਜਿਹੜੀ ਚੀਜ਼ ਨਾਲ ਮੈਨੂੰ ਬਚਤ ਹੋਊਗੀ, ਮੈਂ ਆਪਦਾ ਖਰਚਾ ਤਾਂ ਕੱਢੂੰਗੀ ਨਾ। ਵੀ ਬਈ ਇੰਨੀ- ਹੁਣ ਫੀਡ ਲੈਣ ਜਾਂਦੇ, ਅਗਲਾ ਵੀਹ ਰੁਪਏ ਨਹੀਂ ਛੱਡਦਾ ਹੈਗਾ।
ਕੱਢਣ
ਠੀਕ ਆ, ਅਸੀਂ ਮਿਹਨਤ ਦਾ ਮੁੱਲ ਦੱਸਾਂਗੇ ਵੀਰੇ, ਸਾਡੀ ਇੰਨੀ ਮਿਹਨਤ ਹੁੰਦੀ ਆ, ਅਸੀਂ ਆਹ ਰੇਟ ਦਵਾਂਗੇ।
ਨਹੀਂ ਛੱਡਦਾ। ਹੂੰ
ਆਪਾਂ ਕਿਹੜਾ ਧੱਕੇ ਨਾਲ ਅਗਲੇ ਦੇ ਗਲ ਪਾਉਣਾ ਵੀ ਬਈ ਸਾਡੀ ਚੀਜ਼ ਲੈ ਕੇ ਜਾਣੀ ਪਊਗੀ, ਨਹੀਂ ਤੁਹਾਨੂੰ ਅਸੀਂ ਮ, ਫਾਂਸੀ ਲਟਕਾ ਦਾਂਗੇ। ਠੀਕ ਆ ਵੀਰੇ, ਸਾਡਾ ਰੇਟ ਅਸੀਂ ਦੱਸਾਂਗੇ, ਅਗਲੇ ਨੂੰ ਚੀਜ਼ ਵਧੀਆ ਲੱਗੂ ਵਾਲਾ ਲੈ ਲੂਗਾ, ਨਹੀਂ ਨਾ ਲਵੇ।
ਹੂੰ ਸਹੀ ਗੱਲ ਆ। ਹੂੰ ਹੂੰ ਸਹੀ ਗੱਲ ਆ।
ਹੁਣ ਐਮ ਐਸ ਪੀ ਦੀ ਗੱਲ ਕਰ ਰਹੇ ਸੀ, ਭਾਨੇ ਵੀਰ ਦੀ ਵੀਡੀਓ ਵੀ ਦੇਖੀ ਸੀ, ਚਲੋ ਆਪਣਾ ਕੰਮ ਦੇ ਵਿੱਚ ਨਹੀਂ ਧਿਆਨ ਹੁੰਦਾ। ਭਾਨਾ ਵੀਰ ਕਹਿੰਦਾ ਵੀ ਆਪਾਂ ਨੂੰ ਰੇਟ ਕੀ ਮਿਲ ਰਿਹਾ ਇਸ ਵਾਰ ਪੱਚੀ ਸੌ ਰੁਪਈਆ। ਜਿਹੜੇ ਕੋਆਪਰੇਟ ਘਰਾਣੇ ਨੇ ਉਹ ਕਣਕ ਕੀ ਭਾਅ ਵੇਚ ਰਹੇ ਨੇ? ਦਸ ਹਜ਼ਾਰ ਨੂੰ।
ਹੂੰ
ਫਿਰ ਗੱਲ ਤਾਂ ਉਹੀ ਹੋ ਗਈ, ਮੁਨਾਫਾ ਤਾਂ ਉਹ ਲੈ ਕੇ ਜਾਂਦੇ ਨੇ, ਕਮਾਈ ਕਰਦੇ ਆਪਾਂ ਰਹਿ ਗਏ।
ਹੂੰ
ਆਪਣੇ ਲੋਕਾਂ ਨੂੰ ਕਿਉਂ ਨਹੀਂ ਸਮਝ ਆ ਰਹੀ ਹੈਗੀ ਵੀਰੇ? ਮੈਂ ਕਿਹੜਾ ਕੱਲੀ ਐ ਕਿਹੜੇ ਵੀ ਮੈਥੋਂ ਘਿਓ ਲੈ ਕੇ ਜਾਓ, ਆਪਣੇ ਜਿੰਨੀਆਂ ਵੀ ਭੈਣਾਂ ਵਿਚਾਰੀਆਂ ਮਾਵਾਂ, ਚਲੋ ਮੰਨ ਲਓ ਤੁਸੀਂ ਹੀ ਹੋ, ਤੁਸੀਂ ਸੇਲ ਕਰਦੇ ਹੋ, ਦੁਨੀਆ ਤੇ ਇਹ ਤਾਂ ਨਹੀਂ ਵੀ ਸਾਰੇ ਹੀ ਆਪਾਂ ਗਰੀਬ ਬੈਠੇ ਆ।
ਹੂੰ
ਚਲੋ ਮੈਂ ਕਹਿਣੀ ਆ, ਜੇ ਕਿਸੇ ਗਰੀਬ ਘਰ ਦੀ ਧੀ ਭੈਣ ਆ, ਉਹਦੇ ਕੋਲੇ ਮੰਨ ਲਓ ਹੈ ਨੀ ਗੀ ਆਮਦਨ ਨਹੀਂ ਹੈਗੀ ਕਿਸੇ ਵੀ ਹਿਸਾਬ ਨਾਲ ਹਨਾ, ਆਪਾਂ ਜਿੰਨੇ ਕਿ ਮੇਰੇ ਚ ਹੋਊਗੀ, ਆਪਾਂ ਕਿਹੜਾ ਕੋਈ ਕੋਆਪਰੇਟ ਘਰਾਣੇ ਤਾਂ ਹੈ ਨਹੀਂ, ਆਪਾਂ ਮਿਹਨਤ ਕਰਦੇ ਆ ਹਨਾ ਦਿਨ ਰਾਤ ਆਪਦੇ ਛੋਟੇ ਛੋਟੇ ਬੱਚੇ ਛੱਡ ਕੇ ਸਾਰਾ ਦਿਨ ਖੇਤਾਂ 'ਚ ਵੀ ਫਿਰਦੇ ਆ, ਬੱਚੇ ਵੀ ਰੋਂਦੇ ਵਿਲਕਦੇ ਨੇ ਹਨਾ।
ਸਹੀ ਗੱਲ ਆ। ਹੂੰ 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 ਹੂੰ
ਵੀ ਇਹ ਚੀਜ਼ ਹੁੰਦੀ ਆ ਵੀਰੇ ਵੀ ਤੁਸੀਂ ਨਾ ਆਪਦੀ ਥੋੜੀ ਜਿਹੀ ਲੱਤਾਂ ਘੱਟ ਖਿੱਚਿਆ ਕਰੋ। ਕਹਿੰਦੇ ਪੰਜਾਬੀ ਪੰਜਾਬੀ ਦਾ ਬੈਰੀ ਬਣਿਆ ਬੈਠਾ ਹੈਗਾ।
ਸਹੀ ਗੱਲ ਆ।
ਭਈਆਂ ਤੋਂ ਤਾਂ ਮਹਿੰਗੇ ਭਾਅ ਦੀ ਸਬਜ਼ੀ ਲੈ ਕੇ ਖਾ ਲੈਣਗੇ, ਜੇ ਉੱਥੇ ਆਪਣੇ ਵਰਗੇ ਜ਼ਿਮੀਦਾਰ ਨੇ ਰੇਹੜੀ ਲਾਤੀ, ਪਹਿਲੀ ਗੱਲ ਤਾਂ ਉੱਥੇ ਰੇਹੜੀ ਨਹੀਂ ਲੱਗਣ ਦਿੰਦੇ ਸਬਜ਼ੀ ਦੀ।
ਹੂੰ ਹੂੰ ਹੂੰ
ਠੀਕ ਹੈ, ਹੁਣ ਮੰਨ ਕੇ ਚੱਲ ਕਿਸੇ ਕਿਸੇ ਦੀ ਡੈਰੀ ਕੀਤੀ ਹੋਈ ਆ, ਜੇ ਉਹ ਤੀਹ ਰੁਪਏ ਪਾਣੀ ਵਰਗੀ ਲੱਸੀ ਵੇਚ ਰਹੇ ਨੇ, ਜੇ ਉੱਥੇ ਆਪਾਂ ਕਹਿੰਦਾ ਤੀਹ ਸਾਡੀ ਲੈ ਲਓ, ਦੁਕਾਨ ਤੇ ਜਾਣਗੇ, ਆਪਾਂ ਤੋਂ ਲੱਸੀ ਨਹੀਂ ਲੈਂਦੇ। ਇਹ ਪੈਕਟ ਵਾਲੀਆਂ ਚੀਜ਼ਾਂ ਦੇ ਲੋਕ ਬਈ ਗਿੱਝ ਗਏ।
ਆਪਾਂ ਤਾਂ ਲੱਸੀ ਨਹੀਂ ਲੈਂਦੇ। ਹੂੰ
ਲੋਕਾਂ ਨੇ ਵਿਚਾਰਿਆਂ ਨੇ ਬਹੁਤ ਵੀਰਾਂ ਨੇ ਕਮੈਂਟ ਕੀਤੇ, ਕਹਿੰਦੇ ਭੈਣੇ ਗੰਦਮੰਦ ਖਾਣ ਇਹ ਚੀਜ਼ ਬਰੀ ਸੱਚਾਈ ਆ, ਚਾਹੇ ਤੁਹਾਨੂੰ ਸਾਰਿਆਂ ਨੂੰ ਦੁੱਖ ਲੱਗੇ, ਜਿਹੜਾ ਚੀਜ਼ ਇਹ ਸੱਚਾਈ ਤੇ ਚੱਲਦਾ ਹੁੰਦਾ ਦੁੱਖ ਭੋਰਾ ਨਹੀਂ ਲੱਗਦਾ।
ਸੱਚਾਈ ਆ। ਹੂੰ
ਜਿਹੜੇ ਚੀਜ਼ਾਂ ਕਰ ਰਹੇ ਨੇ ਪੈਕਟਾਂ ਵਾਲੀਆਂ ਤੇ ਚੱਲ ਪਏ। ਪਹਿਲਾਂ ਐ ਦੱਸ, ਅੱਗੇ ਤਾਂ ਸਿਆਣੇ ਬਜ਼ੁਰਗ ਕਹਿ ਦਿੰਦੇ ਵੀ ਜੇ ਦੁੱਧ ਵੇਚਤਾ ਤਾਂ ਪੁੱਤ ਵੀ ਵੇਚਤਾ, ਹੁਣ ਤਾਂ ਵੀਰੇ ਦੁੱਧ ਵੀ ਵਿਕ ਗਏ ਤੇ ਪੁੱਤ ਵੀ ਵਿਕ ਗਏ, ਕਿਉਂਕਿ ਖਰਚੇ ਇੰਨੇ ਹੋ ਗਏ, ਕਬੀਲਦਾਰੀਆਂ ਮੰਨ ਕੇ ਚੱਲੋ ਮਹਿੰਗਾਈ ਇੰਨੀ ਹੋ ਗਈ।
ਹੂੰ ਹੂੰ
ਹੁਣ ਕੀ ਹੁਣ ਮੰਨ ਕੇ ਚੱਲ ਆਪਣੇ ਵੀਹ ਪਸ਼ੂ ਨੇ, ਚਲੋ ਮੰਨ ਲਓ ਮੈਂ ਲੱਸੀ ਆ, ਘਿਓ ਆ, ਦੁੱਧ ਆ ਫ੍ਰੀ ਦੇ ਦੂੰ ਮੈਂ, ਫਿਰ ਇਹਨਾਂ ਦਾ ਖਰਚਾ ਕੌਣ ਪੂਰਾ ਕਰੂਗਾ?
ਹੂੰ ਹੂੰ ਖਰਚਾ ਬਹੁਤ।
ਕਬੀਲਦਾਰੀ ਕਿਵੇਂ ਚੱਲੂਗੀ?
ਹੂੰ
ਵੀਰੇ ਦਿਲ ਤਾਂ ਸਾਰਿਆਂ ਦੀ ਕਰਦਾ ਗਾ ਹਨਾ ਵੀ ਆਪਾਂ ਇਹ ਚੀਜ਼, ਪਰ ਬਜਟ ਤੋਂ ਬਾਹਰ ਹੋਇਆ ਪਿਆ ਕੰਮ, ਕੀ ਕਰੂ ਵੀਰੇ।
ਹੂੰ
ਜਦੋਂ ਹੁਣ ਫੀਡ ਵਾਲਾ ਦਸ ਰੁਪਏ ਵੀ ਨਹੀਂ ਘੱਟਦਾ, ਜੇ ਆਪਾਂ ਕਹਿੰਦੇ ਆ ਵੀ ਇਕੱਠੀ ਅਸੀਂ ਤਾਂ ਤੇਥੋਂ ਲੱਖ ਲੱਖ ਦੀ ਫੀਡ ਲੈ ਕੇ ਜਾਂਦੇ ਆ,
ਉਹ ਉਹੀ ਗੱਲ ਆ ਜਾਂਦੀ ਭੈਣੇ ਵੀ ਹਰੇਕ ਚੀਜ਼ ਦਾ ਮੁੱਲ ਅਗਲਾ ਤੈਅ ਕਰਦਾ, ਆਪਾਂ ਇੱਕ ਜੱਟ ਜ਼ਿਮੀਂਦਾਰ ਨਹੀਂ ਕਰ ਸਕਦਾ।
ਜੱਟ ਜ਼ਿਮੀਂਦਾਰ ਨਹੀਂ ਕਰ ਸਕਦਾ। ਆਪਣੇ ਤਾਂ ਆਪ ਹੀ ਜ਼ਿਮੀਂਦਾਰ ਭਰਾ ਹੀ ਲੱਤਾਂ ਖਿੱਚਣ ਲੱਗ ਜਾਂਦੇ ਨੇ।
ਹੂੰ
ਅਸੀਂ ਵੀ ਸੌ ਪਸ਼ੂ ਰੱਖਿਆ ਵੀਰੇ, ਅਸੀਂ ਤਾਂ ਕਹਿੰਦੇ ਤੁਹਾਨੂੰ ਵੀ ਮੁਨਾਫਾ ਮਿਲੇ ਨਾ। ਆਪਾਂ ਮਿਹਨਤ ਕਿੰਨੀ ਕਰਦੇ ਆ, ਜਿਹੜੇ ਵੀ ਜ਼ਿਮੀਂਦਾਰ ਭਰਾਵਾਂ ਨੇ ਮੱਝਾਂ ਰੱਖੀਆਂ ਹੋਈਆਂ ਨੇਗੀਆਂ, ਪਰ ਮਿਹਨਤ ਦਾ ਮੁੱਲ ਤਾਂ ਮਿਲਣਾ ਚਾਹੀਦਾ।
ਹੂੰ ਹੂੰ
ਆਪਾਂ ਜਾਇਜ਼ ਮੰਗਦੇ, ਨਜਾਇਜ਼ ਤਾਂ ਨਹੀਂ ਮੰਗਦੇ, ਠੀਕ ਆ।
ਹੂੰ ਹੂੰ ਜਿਵੇਂ ਉਹੀ ਕਣਕ ਜਿਵੇਂ ਐਮਾਜ਼ੋਨ ਫਲਿੱਪਕਾਰਟ ਤੇ।
ਹੁਣ ਫਲਿੱਪਕਾਰਟ ਤੇ ਮੰਨ ਕੇ ਚੱਲ ਦਸ ਹਜ਼ਾਰ ਨੂੰ ਕੁਆਂਟਲ ਵੇਚਣਗੇ, ਆਪਾਂ ਤੋਂ ਪੱਚੀ ਸੌ ਦਾ ਰੇਟ ਲਈ ਜਾਂਦੇ ਨੇ।
ਹਾਂ।
ਇਹਨਾਂ ਨੂੰ ਪੁੱਛੋ ਨਾ ਵੀ ਐਮ ਐਸ ਪੀ ਅਸੀਂ ਕਿਉਂ ਮੰਗ ਰਹੇ ਹਾਂ, ਸਾਨੂੰ ਫਿਕਸ ਤਾਂ ਕਰ ਦਿਓ ਨਾ ਰੇਟ ਸਾਡੇ, ਵੀ ਤੁਹਾਡਾ ਰੇਟ ਆ ਫਿਕਸ ਹੋਊਗਾ।
ਹੂੰ ਸਹੀ ਗੱਲ ਆ।
ਜਦੋਂ ਤਾਂ ਸਿਆਲ ਹੋ ਗਿਆ ਉਹੀ ਦੁੱਧ ਕਹਿਣਗੇ ਅਸੀਂ ਤਾਂ ਚਾਲੀ ਪੰਤਾਲੀ ਤੋਂ ਵੱਧ ਚੱਕਦੀ ਨਹੀਂ ਹੈਗੀ, ਅਸੀਂ ਤਾਂ ਪੰਜਾਹ ਤੋਂ ਵੱਧ ਸਾਨੂੰ ਤਾਂ ਪੜਤਾ ਹੀ ਨਹੀਂ ਪੈਂਦਾ।
ਹੂੰ ਹੂੰ
ਫਿਰ ਵੀਰੇ ਗਰਮੀ ਜਾ ਕੇ ਜਦੋਂ ਕਹਿੰਦੇ ਨੇ ਵੀ ਹੁਣ ਤਾਂ ਰੇਟ ਵਧਾ ਦਿਓ, ਕਹਿੰਦੇ ਨੇ ਹੁਣ ਫੈਟ ਵਧਾ ਵਧਾ ਦਿਓ। ਬਈ ਕੀ ਕਰੇ ਜ਼ਿਮੀਂਦਾਰ ਬੰਦਾ, ਕਿੱਧਰ ਜਾਵੇ?
ਹੂੰ
ਚਲੋ ਕੋਈ ਵੀ ਕਿੱਤਾ ਕਰਦਾ ਬੰਦਾ, ਉਹ ਕਿੱਥੇ ਜਾਵੇ? ਹਰੇਕ ਹਰੇਕ ਬੰਦਾ ਆਪਦੀ ਮੰਨ ਲਓ ਕੀਮਤ ਰੇਟ ਤੈਅ ਕਰ ਰਿਹਾ, ਜ਼ਿਮੀਂਦਾਰ ਨੂੰ ਕੋਈ ਰੇਟ ਨਹੀਂ ਮਿਲਦੀ।
ਕਿਉਂ ਹਾਂ ਵੀ ਅੱਜ ਦੇ ਟਾਈਮ 'ਚ ਦੁਕਾਨਦਾਰ ਆਪਦਾ ਦ- ਚੀਜ਼ ਦਾ ਰੇਟ ਤੈਅ ਕਰਦਾ।
ਕੱਲ ਕਮਲ ਆਪਾਂ ਤਾਂ ਇਹ ਗੱਲ ਕਹਿਣੀ ਜਿਹੜਾ ਬਈ ਐਂ ਕਹਿੰਦੇ ਨੇ ਅੱਠ ਸੌ ਸੱਤ ਸੌ, ਬਈ ਪੱਲੇ ਤਾਂ ਉਹਨਾਂ ਦੇ ਵੀ ਨਹੀਂ ਪੈਂਦੇ ਵਿਚਾਰਿਆਂ ਦੀਆਂ, ਮਜਬੂਰੀਆਂ ਬਣ ਜਾਂਦੀਆਂ ਨੇ, ਕੀ ਕਰਨ।
ਮਜਬੂਰੀਆਂ ਬਣ ਜਾਂਦੀਆਂ ਨੇ।
ਬਾਕੀ ਇਹ ਚੀਜ਼ ਹੁੰਦੀ ਆ ਬਈ ਜਿਹੜੇ ਪੰਜ ਸੌ ਸੱਤ ਸੌ ਵਾਲਾ ਕੋਈ ਵਿਚਾਰਾ ਦਿੰਦਾ ਵੀ ਉਹਦੇ ਕੋਲ ਇੱਕ ਪਸ਼ੂ ਦੋ ਪਸ਼ੂ ਹੋਣਗੇ, ਉਹ ਵਾਲਾ ਚੱਲ ਕਹਿੰਦਾ ਵੀ ਹੋਰ ਕੀ ਕਰੀਏ, ਫਿਰ ਦੁੱਧ ਦਾ ਰੇਟ ਨਹੀਂ ਮਿਲਦਾ, ਜਿੰਨਾ ਕੁ ਮਿਲਦਾ ਅਗਲਾ ਉਹਨਾਂ ਕੋ, ਮਜਬੂਰੀ ਆ।
ਹੂੰ
ਉਹਦਾ ਕਿਹੜਾ ਦਿਲ ਨਹੀਂ ਕਰਦਾ ਵੀ ਰੇਟ ਵਧੀਆ ਮਿਲੇ ਮੈਨੂੰ।
ਮਜਬੂਰੀ ਆ।
ਸਾਡੀਆਂ ਮਾਵਾਂ ਭੈਣਾਂ ਕਿੰਨਾ ਵਿਚਾਰੀਆਂ ਦੁੱਧ ਹੁਣ ਐ ਦੇਖ ਲਾ, ਖੂਨ ਪਸੀਨਾ ਇੱਕ ਹੋਇਆ ਪਿਆ।
ਹੂੰ ਸਹੀ ਗੱਲ ਆ। ਹੂੰ
ਇਹ ਵਾਰ ਗਰਮੀ ਵਧੀ ਜਾਣੀ, ਆਪਣੀ ਤਾਂ ਡਿਊਟੀ ਆ, ਇਹਨਾਂ ਦਾ ਢਿੱਡ ਵੀ ਭਰਨਾ ਹੀ ਆਪਣਾ ਭਰਦੀਆਂ ਨੇ।
ਡਿਊਟੀ ਆ। ਹਾਂ।
ਅਗਲਾ ਬੈਠਾ ਕਹਿ ਦਿੰਦਾ ਰੇਟ ਵੱਧ ਹੈਗਾ, ਜਦੋਂ ਅਗਲਾ ਦੇ ਘਰੇ ਜਾ ਕੇ ਦੁੱਧ ਪਾ ਕੇ ਆਉਣੇ ਆ, ਮਿਹਨਤ ਨਹੀਂ ਦੇਖਦੇ।
ਰੇਟ ਵੱਧਾ।
ਹੁਣ ਜਦੋਂ ਹਨੇਰੀ ਆ ਮੀਂਹ ਆ, ਅਗਲੇ ਨੂੰ ਬਈ ਚੀਜ਼ ਪਹੁੰਚੂਗੀ, ਠੀਕ ਹੈ ਪਹੁੰਚੂਗੀ ਨਾ, ਫਿਰ ਉਹ ਚੀਜ਼ ਨਹੀਂ ਨਾ ਦੇਖਦੇ।
ਹੂੰ ਪਹੁੰਚੂਗੀ।
ਜਿਵੇਂ ਹੁਣ ਮੰਨ ਕੇ ਚਲੋ ਡੇਅਰੀਆਂ ਚੋਂ ਦੁੱਧ ਜਾਂਦਾ ਗਾ, ਉਹ ਬਈ ਵਾਲਾ ਕਰੀਮ ਵੀ ਸੋਥੋਂ ਲਾ ਲੈਂਦਾ, ਸਪਰੇਟੇ ਹੀ ਜਾਂਦਾ।
ਹੂੰ ਲਾ ਲੈਂਦਾ।
ਅਸਲ ਜਿਹੜੀ ਸੱਚਾਈ ਆ ਉਹ ਤਾਂ ਸੱਚਾਈ ਹੈ।
ਸੱਚਾਈ।
ਫੇਰ ਵਾਲਾ ਕਹਿ ਦਿੰਦਾ ਵੀ ਇਹ ਤਾਂ ਦੁੱਧ ਆਏ ਨਹੀਂ, ਇਹ ਰੇਟ ਜ਼ਿਆਦਾ ਮੰਗਦੇ ਨੇ। ਬਈ ਆਪਾਂ ਅੱਜ ਕੱਲ੍ਹ ਲੋਕ ਕੋਈ ਕਮਲੇ ਨਹੀਂ ਹੈਗੇ, ਸਭ ਸਿਆਣੇ ਨੇ, ਠੀਕ ਆ। ਹੁਣ ਤਾਂ ਸੋਸ਼ਲ ਮੀਡੀਆ ਨੇ ਲੋਕ ਬਹੁਤ ਸਿਆਣੇ ਕਰਤੇ।
ਬਹੁਤ ਸਿਆਣੇ ਕਰਤੇ।
ਦੂਜੀ ਗੱਲ ਵੀ ਆਪਾਂ ਆਪਦੀ ਮਿਹਨਤ ਕਰਦੇ ਹਾਂ, ਆਪਾਂ ਤਾਂ ਆਪਦੇ ਹਿਸਾਬ ਨਾਲ ਰੇਟ ਮੰਗਾਂਗੇ।
ਹੂੰ ਵੀ ਆਪਾਂ ਕਿਹੜਾ ਕੋਈ ਧੱਕਾ ਕਿਸੇ ਨੂੰ ਵੀ।
ਨਹੀਂ ਆਪਾਂ ਕਿਹੜਾ ਕਿਸੇ ਨੂੰ ਨਾ ਨਾ ਆਪਾਂ ਜਦੋਂ ਆਪਾਂ ਨੂੰ ਫੋਨ ਤੇ ਕਿਉਂ ਕਿਹਾ ਸੀ ਬਈ ਆਪਾਂ ਅਗਲੇ ਨੂੰ ਰੇਟ ਦੱਸ ਦਾਂਗੇ, ਅਗਲੇ ਨੂੰ ਕੋਈ ਜਾਇਜ਼ ਲੱਗੂਗਾ ਅਗਲਾ ਆਪਾਂ ਨੂੰ ਕਹਿ ਦੂਗਾ।
ਹੂੰ ਹੂੰ
ਪਰ ਜਿਹਨੂੰ ਜਾਇਜ਼ ਲੱਗਦਾ, ਇਹੋ ਜਿਹੇ ਇਨਸਾਨ ਬਹੁਤ ਬੈਠੇ ਨੇ ਜਿਨ੍ਹਾਂ ਨੂੰ ਮਿਹਨਤ ਦਾ ਮੁੱਲ ਪਤਾ ਗਾ, ਜਿਹੜੇ ਖੁਦ ਕਮਾਉਂਦੇ ਨੇ, ਸਭ ਨੂੰ ਪਤਾ ਵੀ ਅਸੀਂ ਮਿਹਨਤ ਕਰਦੇ ਤਾਂ ਸਾਨੂੰ ਦੋ ਪੈਸੇ ਮਿਲਦੇ ਨੇ।
ਹੂੰ ਪਤਾ ਹੈਗਾ।
ਵੀ ਜ਼ਿਮੀਂਦਾਰ ਭਰਾ ਜਿ ਜਿਨ੍ਹਾਂ ਦੀ ਵੀ ਮੈਸਾਂ ਰੱਖੀਆਂ ਨੇ, ਉਹ ਮਿਹਨਤ ਕਿੰਨੀ ਕਰਦੇ ਨੇ ਹਨਾ।
ਹੂੰ ਮਿਹਨਤ ਕਰਨੀ ਸਹੀ ਗੱਲ ਆ।
ਪਰ ਐਂ ਕਹਿੰਦੇ ਆ ਵੀਰ ਬਣ ਕੇ ਵੀ ਇੱਕ ਤਾਂ ਕਿਸੇ ਦਾ ਦਿਲ ਨਾ ਦੁਖੀ ਕਰਿਆ ਕਰੋ ਹੈਂ, ਵੀ ਅਗਲਾ ਆਪਦੀ ਆਪਦੇ ਉਹਦੇ ਮੁਤਾਬਕ ਜਿੰਨਾ ਅਗਲੇ ਦਾ ਖਰਚਾ ਪੈਂਦਾ ਬਚਤ।
ਹੂੰ ਹੂੰ
ਚੱਲ ਮੈਂ ਤੈਨੂੰ ਮੋਟਾ ਮੋਟਾ ਹਿਸਾਬ ਦੱਸਦੀ ਹਾਂ ਕਮਲ, ਮੰਨ ਕੇ ਚੱਲ ਕੱਲ ਜਿਵੇਂ ਸੱਤਰ ਰੁਪਏ ਦੁੱਧ ਹੋ ਗਿਆ, ਪੱਚੀ ਕਿੱਲੋ ਦੁੱਧ ਕਿੰਨੇ ਦਾ ਬਣ ਗਿਆ? ਸਾਢੇ ਪੱਚੀ ਕਿੱਲੋ ਸਤਾਰਾਂ ਸੌ ਪੰਜਾਹ ਦਾ ਬਣ ਗਿਆ। ਜੇ ਉਤਲਾ ਲਾਈ ਅੱਧਾ ਕਿੱਲੋ ਅਠਾਰਾਂ ਸੌ ਦਾ ਦੁੱਧ ਬਣ ਗਿਆ।
ਹਾਂ ਅਠਾਰਾਂ ਸੌ।
ਜੇ ਅਗਲਾ ਦੋ ਹਜ਼ਾਰ ਨੂੰ ਵੀ ਦਿੰਦਾ ਹੈ ਹੈਂ ਤੇ ਦੋ ਸੌ ਬਣ ਬਚਿਆ, ਮੰਨ ਲਾ ਮੇਰੀ ਮਿਹਨਤ।
ਹੂੰ ਹੂੰ ਹੂੰ
ਜੇ ਆਪਾਂ ਲੇਬਰ ਦੇ ਵੀ ਜਾਂਦੇ ਤਿੰਨ ਸੌ ਦਿਹਾੜੀ ਦੇ ਦਿੰਦਾ ਅਗਲਾ, ਫੇਰ ਕੀ ਬਚਦਾ ਵੀਰੇ?
ਸਹੀ ਗੱਲ ਆ। ਨਹੀਂ ਬਚਦਾ
ਤਾਂ ਹੀ ਤਾਂ ਤਿਆਰ ਨਹੀਂ ਕਰਦੇ ਵੀ ਫਾਇਦਾ ਕੀ ਹੈ, ਇੱਥੇ ਤਾਂ ਲੱਤਾਂ ਖਿੱਚਣ ਵਾਲੇ ਨੇ ਲੋਕ।
ਹੂੰ ਵੀ ਉਹਦਾ ਕਿਉਂ, ਚਲੋ ਆਪਾਂ ਨੂੰ ਪਿਆਰ ਨਾਲ ਇੰਨੇ ਲੋਕਾਂ ਨੇ ਕਿਹਾ ਨਾ ਵੀ ਆਪਾਂ ਚਲੋ ਆਪਾਂ ਤਾਂ।
ਕਿਹਾ ਹੈਗਾ ਵੀ ਆਪਣੇ ਤੇ ਯਕੀਨ ਕਰਦੇ ਨੇ, ਫਿਰ ਆਪਾਂ ਵੀ ਉਹਨਾਂ ਨੂੰ ਇਹ ਕਿਹਾ ਵੀ ਘਿਓ ਲੈ ਜਾਓ, ਪੈਸੇ ਦੀ ਕੋਈ ਦਿੱਕਤ ਨਹੀਂ, ਪੈਸੇ ਚਾਹੇ ਮਹੀਨਾ ਬਾਅਦ ਚ ਦੇ ਦਿਓ, ਪਰ ਚੀਜ਼ ਖਾ ਕੇ ਦੇਖੋ, ਚੀਜ਼ ਉਹ ਵੀ ਲੈ ਕੇ ਦੇਖੋ ਜਿਹੜੀ ਡੈਰੀ ਚੋਂ ਮਿਲੂਗੀ ਤੁਹਾਨੂੰ, ਚੀਜ਼ ਇਹ ਵੀ ਦੇਖੋ ਜਿਹੜੀ ਘਰੇ ਤਿਆਰ ਕਰਕੇ ਦੇਵਾਂਗੇ।
ਹਾਂ ਹਾਂ, ਘਿਓ ਲੈ ਜਾਓ। ਹੂੰ ਚੀਜ਼ ਖਾ ਕੇ ਦੇਖੋ। ਹੂੰ
ਪਰ ਬਈ ਮਿਹਨਤ ਦਾ ਮੁੱਲ ਤਾਂ ਹਰ ਕੋਈ ਮੰਗੂਗਾ।
ਸਹੀ ਗੱਲ ਆ। ਹੂੰ
ਦੁਕਾਨ ਤੇ ਤਾਂ ਚੱਲ ਮੰਨ ਕੇ ਚਲੋ ਆਪਾਂ ਡਾਕਟਰਾਂ ਕੋਲੇ ਵਗ ਜਾਂਦੇ ਹਾਂ, ਫਿਰ ਆਪਾਂ ਨੂੰ ਕੀ ਪਤਾ ਉਹ ਅੱਧਾ ਮਿਲਾ ਕੇ ਟੀਕੇ ਲਾਈ ਜਾਂਦੇ ਨੇ, ਕੀ ਕਰਦੇ ਨੇ ਉਹ, ਠੀਕ ਆ।
ਹੂੰ ਹੂੰ
ਉੱਥੇ ਤਾਂ ਆਪਾਂ ਜਦੋਂ ਮੂੰਹ ਮੰਗੀ ਅਗਲੇ ਨੂੰ ਕੀਮਤ ਦੇ ਦਿੰਦੇ ਹਾਂ। ਜੇ ਅਗਲੇ ਨੇ ਕਹਿਤਾ ਵੀ ਇੰਨੇ ਪੈਸੇ ਜਮ੍ਹਾਂ ਕਰਾਓ ਫਿਰ ਤੁਹਾਡੇ ਬੱਚੇ ਨੂੰ ਜਾਂ ਤੁਹਾਡੇ ਬਜ਼ੁਰਗ ਨੂੰ ਅਸੀਂ ਦਾਖਲ ਕਰਾਂਗੇ, ਫਿਰ ਆਪਣਾ ਰੇਟ ਕਿਉਂ ਨਹੀਂ ਫਿਕਸ ਹੈਗਾ?
ਸਹੀ ਗੱਲ ਆ। ਹੂੰ ਸਹੀ ਗੱਲ ਆ।
ਆਪਾਂ ਨੂੰ ਤਾਂ ਅਗਲਾ ਆਪਦੇ ਰੇਟ ਨਾਲ ਦਿੰਦਾ ਗਾ ਚੀਜ਼। ਆਪਾਂ ਜੇ ਭਾਈ ਘਰਾਂ 'ਚ ਦੇਣ ਜਾਵਾਂਗੇ, ਅਗਲਾ ਕਹਿੰਦਾ ਇਹਨਾਂ ਕੋਲ ਤਾਂ ਵਾਧੂ ਆ, ਸਿੱਟਣ ਆ ਗਏ।
ਹੂੰ
ਜਿਵੇਂ ਹੁਣ ਇੱਕ ਵੀਰ ਨੇ ਵੀਡੀਓ ਪਾਈ ਵੀ ਸੀ, ਕਹਿੰਦੇ ਹੁਣ ਜ਼ਿਮੀਂਦਾਰਾਂ ਦੇ ਮੰਨ ਲਓ ਰੇਟ ਘੱਟ ਗਏ ਤੂੜੀ ਦੇ, ਹੁਣ ਇਹ ਕਹਿੰਦੇ ਨੇ ਚੱਕ ਲਓ ਬਾਈ ਠੇਕੇ ਤੇ ਵਾਹਣ ਲੈ ਕੇ ਦੇਖੋ। ਜਿਹੜੇ ਜ਼ਿਮੀਂਦਾਰ ਭਰਾ ਸਾਡੇ ਨੱਬੇ ਨੱਬੇ ਹਜ਼ਾਰ ਨੂੰ ਠੇਕਾ ਹੋ ਗਿਆ, ਦਿਲ ਨਹੀਂ ਕਰਦਾ ਕਿਸੇ ਨੂੰ ਵੀ ਆਹ ਤੂੜੀ ਬਣਾਉਣ ਨੂੰ ਕਹਿੰਦੇ ਵੀ ਵਾਹਣ, ਕਹਿੰਦੇ ਵੀ ਉਹ ਕਿਸੇ ਵੀਰ ਨੇ ਪਾਈ ਹੋਈ ਆ ਕਿ ਹੁਣ ਆਪਾਂ ਨੂੰ ਕਹਿਤਾ ਇਹਨਾਂ ਨੇ ਵੀ ਤੁਸੀਂ ਤੂੜੀ ਬਣਾ ਲਓ।
ਹੂੰ ਲੈ ਕੇ ਦੇਖੋ।
ਬਾਈ ਐਡੀਆਂ ਨਾ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ ਵੀਰ ਬਣ ਕੇ, ਜ਼ਿਮੀਂਦਾਰ ਭਰਾਵਾਂ ਨੂੰ ਪੁੱਛ ਕੇ ਦੇਖੋ ਨਾ ਦਿਲ ਤੇ ਕੀ ਬੀਤਦੀ ਹੈ।
ਹੂੰ ਸਹੀ ਗੱਲ ਆ।
ਜਿਨ੍ਹਾਂ ਦੀਆਂ ਅੱਗਾਂ ਲਾ ਕੇ ਇੰਨੀਆਂ ਫਸਲਾਂ ਸੜ ਗਈਆਂ, ਉਹਨਾਂ ਨੂੰ ਪੁੱਛ ਕੇ ਦੇਖੋ ਵੀਰੇ ਕਿਵੇਂ ਰੋਂਦੇ ਨੇ।
ਹੂੰ
ਪਰ ਇਹ ਚੀਜ਼ ਨਾ ਕਿਹਾ ਕਰੋ ਵੀ ਜਿਹੜਾ ਇੱਕ ਜ਼ਮੀ ਆਹ ਜ਼ਿਮੀਂਦਾਰ ਭਾਈ ਆ ਨਾ, ਅੰਨਦਾਤਾ ਹਨਾ, ਅੰਨਦਾਤੇ ਨੂੰ ਇੰਨੇ ਨਾ ਆਹ ਆਹ ਕੰਮ ਨਾ ਕਰੋ ਵੀ ਹੁਣ ਤਾਂ ਫ੍ਰੀ 'ਚ ਸਿੱਟੀ ਜਾਂਦੇ ਨੇ, ਹੁਣ ਆਏ ਨੇ ਲੋਟ ਇਹ ਫਲਾਨਾ ਧਮਕਾ ਹਨਾ।
ਹੂੰ
ਬਈ ਇਹ ਗੱਲਾਂ ਤੁਸੀਂ ਨਾ ਕਰੋ, ਸੋਹਣੀਆਂ ਨਹੀਂ ਲੱਗਦੀਆਂ ਹਨਾ।
ਸੋਹਣੀਆਂ ਨੀ ਲੱਗਦੀਆਂ।
ਸਾਰਿਆਂ ਦਾ ਅੰਨਦਾਤਾ ਸਭ ਦਾ ਢਿੱਡ ਭਰ ਰਿਹਾ, ਬਾਹਰਲੇ ਦੇਸ਼ਾਂ 'ਚ ਵੀ ਕਿੱਥੇ ਵੀ ਮੰਨ ਲਓ ਜ਼ਿਮੀਂਦਾਰ ਦੇ ਸਿਰ ਤੋਂ ਸਭ ਚੀਜ਼ ਚੱਲ ਰਹੀ ਹੈ।
ਹੂੰ
ਅਸੀਂ ਤਾਂ ਇਹ ਚੀਜ਼ ਸੋਚ ਕੇ ਚੱਲੇ ਹੋਏ ਹਾਂ ਬਈ ਸਾਰੇ ਆਪਾਂ ਇੱਕਾਂਗੇ ਹਨਾ, ਇੱਕ ਦੂਜੇ ਨੂੰ ਵੀਰ ਬਣ ਕੇ ਨਾ ਇਹੋ ਜਿਹੀਆਂ ਗੱਲਾਂ ਜਮੀ ਨਾ ਕਰਿਆ ਕਰੋ ਵੀ ਹੁਣ ਇਹਨਾਂ ਦੇ ਤੀੜ ਤੂੜੀ ਦੇ ਰੇਟ ਨਹੀਂ ਹੈਗੇ, ਹੁਣ ਇਹ ਕਹਿੰਦੇ ਨੇ ਸਾਡੇ ਲਾਂਗਿਆਂ ਚੋਂ ਤੂੜੀ ਬਣਾ ਲਓ, ਆਹ ਕਰ ਲਓ, ਬਾਹ ਕਰ ਲਓ।
ਹੂੰ
ਬਈ ਦਿਲ ਕਿਸੇ ਦਾ ਨਹੀਂ ਕਰਦਾ, ਉਹਦਾ ਦਿਲ ਪੁੱਛਿਆ ਲੋੜੀਦਾ, ਉਹਨੂੰ ਕਿਹੜਾ ਹੈ ਨਹੀਂਗਾ ਵੀ ਮੈਂ ਤੂੜੀ ਚੋਂ ਵੀ ਪੈਸੇ ਕਮਾ ਲਾਂ।
ਹੂੰ ਸਹੀ ਗੱਲ ਆ।
ਅੱਗੇ ਚਾਰ ਚਾਰ ਹਜ਼ਾਰ ਨੂੰ ਤੂੜੀ ਸਿੱਟੀ ਇਹਨਾਂ ਨੇ, ਬਈ ਸਿੱਟੂ ਵੀ ਕਿਉਂ ਨਾ, ਲੇਬਰ ਅੱਡ ਪੈਂਦੀ ਆ ਅਗਲੇ ਨੂੰ, ਪੰਦਰਾਂ ਸੌ ਚੌਦਾਂ ਸੌ ਨੂੰ ਟਰਾਲੀ ਅੱਡ ਪੈਂਦੀ ਆ ਜ਼ਿਮੀਂਦਾਰ ਭਰਾਵਾਂ ਨੂੰ, ਤੇ ਫਿਰ ਰੋਟੀ ਪਾਣੀ ਵੀ ਸਾਰਾ ਜਾਣਾਗਾ।
ਹੂੰ ਹੂੰ ਸਹੀ ਗੱਲ ਆ। ਹੂੰ
ਠੀਕ ਆ, ਚਲੋ ਰੋਟੀ ਪਾਣੀ ਆਪਾਂ ਇਹ ਗੱਲ ਨਹੀਂ ਕਰਦੇ ਕਿ ਪਰ ਵੀਰੇ ਜੇ ਆਪਾਂ ਮਾੜਾ ਮਾੜਾ ਖਰਚਾ ਲਾਉਣ ਲੱਗ ਜਾਈਏ ਤਾਂ ਵੀਰੇ ਪੱਲੇ ਕੱਖ ਨਹੀਂ ਪੈਂਦਾ, ਜਮੀ ਨਹੀਂ ਪੈਂਦਾ ਵੀਰੇ ਕੱਖ ਪੱਲੇ।
ਕੱਖ ਨਹੀਂ ਪੈਂਦਾ, ਸਹੀ ਗੱਲ ਆ।
ਵੀ ਭਰਾ ਬਣ ਕੇ ਤੁਸੀਂ ਸਾਡੀ ਹੋ ਗਏ ਹਨਾ, ਸਾਰੇ ਜ਼ਿਮੀਂਦਾਰ ਭਰਾਵਾਂ ਦੀ ਹਰੇਕ ਨੂੰ ਤੁਸੀਂ ਇਹ ਗੱਲਾਂ ਵੀਡੀਓ ਪਾਉਣ ਲੱਗ ਜਾਣ ਵੀ ਹੁਣ ਲੋਟ ਆਏ ਨੇ ਇਹ ਤੇ ਹੁਣ ਇਹ ਤੂੜੀ ਐਂ ਬਣਾਉਣ ਨੂੰ ਸਿੱਟਦੇ ਨੇ, ਪਹਿਲਾਂ ਆਹ ਰੇਟ ਸਿੱਟੀ ਹੈਗੀ।
ਹੂੰ
ਬਈ ਠੇਕਿਆਂ ਮਨੀ ਵੀ ਦੇਖੋ, ਇੱਕ ਕਿੱਲਾ ਦੋ ਕਿੱਲੇ ਠੇਕੇ ਤੇ ਲੈ ਕੇ ਦੇਖੋ ਤੁਸੀਂ ਹਨਾ, ਵੀ ਫੇਰ ਪਤਾ ਲੱਗਦਾ ਵੀ ਕਿਸ ਭਾਅ ਪੈਂਦੀ ਹੈ ਹਨਾ।
ਹੂੰ ਹੂੰ ਫਿਰ ਪਤਾ ਲੱਗ ਜਾਊਗਾ।
ਵੀ ਵੀਰ ਬਣ ਕੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ ਭਰਾ ਬਣ ਕੇ।
ਸਹੀ ਗੱਲ ਆ। ਹੂੰ
ਪਹਿਲੀ ਗੱਲ ਤਾਂ ਨਾ ਅਸੀਂ ਕੰਟਰੋਵਰਸੀ 'ਚ ਕਦੇ ਪਏ ਆ ਨਾ ਪੈਣਾਗਾ। ਜਿਹੜੇ ਲੋਕ ਜਾਣ ਜਾਣ ਕੇ ਉਹਨਾਂ ਦੀ ਆਈਡੀ ਖੋਲ ਕੇ ਦੇਖੂੰਗੀ ਉਹ 'ਚ ਕੁਝ ਵੀ ਨਹੀਂ ਹੁੰਦਾ, ਅਸੀਂ ਤਾਂ ਉਹਨਾਂ ਨੂੰ ਜਵਾਬ ਹੀ ਨਹੀਂ ਦਿੰਦੇ।
ਹੂੰ ਜਵਾਬ ਹੀ ਨਹੀਂ ਦਿੰਦੇ।
ਠੀਕ ਆ, ਸਾਡੀ ਚੀਜ਼ ਆ ਬਈ, ਅਸੀਂ ਫ੍ਰੀ ਨਹੀਂ ਸਿੱਟ ਸਕਦੇ ਹੈਗੇ, ਮਿਹਨਤ ਬਹੁਤ ਕਰਦੇ, ਅਸੀਂ ਨਹੀਂ ਫ੍ਰੀ ਸਿੱਟ ਸਕਦੇ ਹੈਗੇ।
ਸਹੀ ਗੱਲ ਆ।
ਠੀਕ ਆ, ਅਗਲੇ ਦੀ ਮਰਜ਼ੀ ਆ ਬਾਈ, ਅਸੀਂ ਕਿਹੜਾ ਧੱਕੇ ਨਾਲ, ਅਸੀਂ ਤਾਂ ਕਹਿੰਦੇ ਵੀ ਸਕਾਨੀ ਵਧੀਆ ਬਾਈ, ਮਿਹਨਤ ਵਾਲੀ ਆਉਂਦੀ ਆ, ਸਾਨੂੰ ਤਾਂ ਕੋਈ ਕਹੇ ਨਾ ਵੀ ਕਿਉਂ ਤਿਆਰ ਕਰਕੇ ਦੇ ਦਿਓ, ਸਾਡਾ ਚਾਹੇ ਘੱਟ ਆ ਚਾਹੇ ਵੱਧ ਆ, ਅਸੀਂ ਇਕੱਠਾ ਦੁੱਧ ਅਗਲੇ ਨੂੰ ਪਾਈ ਜਾਂਦੇ ਆ, ਵੀ ਕੀ ਫਾਇਦਾ ਗਾ ਹਨਾ।
ਹਾਂ, ਵੀ ਲੈਣਾ ਨਾ ਲੈਣਾ ਉਹ ਅਗਲੇ ਦੀ ਮਰਜ਼ੀ ਆ। ਹਾਂ। ਹੂੰ ਹੂੰ ਸਹੀ ਗੱਲ ਆ।
ਹੁਣ ਗਰਮੀ 'ਚ ਵੀ ਵਿਆਹ ਮਰੀ ਜਾਂਦੇ ਜਵਾਕੜੀ ਨੂੰ ਛੱਡ ਕੇ, ਤੇ ਅਗਲਾ ਕਹਿ ਤਾਂ ਦਿੰਦਾ ਬਾਈ ਰੇਟ ਵੱਧ ਮੰਗਦੇ ਨੇ। ਇਹਨਾਂ ਦੇ ਇੱਕ ਨੇ ਕਿਹਾ, ਕਹਿੰਦਾ ਰੇਟ ਉੱਚੀ ਹੋਣਗੇ। ਬਾਈ ਅਸੀਂ ਤਾਂ ਰੇਟ ਸਾਡਾ ਜਿਹੜਾ ਜਾਇਜ਼ ਅਸ ਤੋਂ ਮੰਗਾਂਗੇ।
ਹੂੰ, ਮੰਗਾਂਗੇ।
ਠੀਕ ਹੈ, ਸਾਡੀ ਮੰਨ ਕੇ ਚੱਲ ਸਾਡਾ ਤਾਂ ਇਹ ਕਾਰੋਬਾਰ ਹੈ।
ਹੂੰ।
ਠੀਕ ਹੈ, ਅਸੀਂ ਤਾਂ ਮੁਨਾਫਾ ਵੀ ਲੈਣਾ ਇਹਨਾਂ ਤੋਂ। ਇਹ ਅਸੀਂ ਇਹਨਾਂ ਦਾ ਢਿੱਡ ਭਰਦੇ ਹਾਂ, ਸਾਡੀਆਂ ਭਰਦੇ ਹਾਂ, ਸਾਡੀ ਤਾਂ ਕਬੀਲਦਾਰੀ ਇਹਨਾਂ ਤੋਂ ਚੱਲਦੀ ਹੈ।
ਸਹੀ ਗੱਲ ਆ।
ਜੇ ਸਾਨੂੰ ਅੱਜ ਇਹਨਾਂ ਤੋਂ ਮੁਨਾਫਾ ਵੀ ਨਹੀਂ ਹੋਊਗਾ, ਠੀਕ ਹੈ, ਅਸੀਂ ਬਈ ਜਿੱਥੋਂ ਕੋਈ ਦਾਣਾ ਫੀਡ ਚੱਕ ਕੇ ਲਿਆਉਣੇ ਸੀ, ਉਹਨਾਂ ਦੇ ਪੈਸੇ ਕਿੱਥੋਂ ਦੇਵਾਂਗੇ?
ਸਹੀ ਗੱਲ ਆ।
ਠੀਕ ਆ, ਚਲ ਮੰਨ ਕੇ ਚੱਲ ਜਿਹੜਾ ਵੀਰੇ ਕਹਿੰਦਾ ਵੀ ਇਹ ਚੀਜ਼ ਕੋਈ ਰੇਟ ਇਹਨਾਂ ਦਾ ਵੱਧ ਹੋਊ ਜਾਂ ਘੱਟ ਹੋਊ, ਬਈ ਸਿੱਟੋ ਤੁਸੀਂ ਸਾਰੀ ਚੀਜ਼, ਮੈਂ ਫ੍ਰੀ ਦੇ ਦੂੰ।
ਫ੍ਰੀ।
ਸਾਰੀ ਚੀਜ਼ ਫ੍ਰੀ ਦੇਵਾਂਗੇ, ਦੁੱਧ ਵੀ ਫ੍ਰੀ ਦੇ ਦਾਂਗੇ, ਘਿਓ ਵੀ ਬਣਾ ਕੇ ਦੇਵਾਂਗੇ, ਆਪਦੀ ਮਿਹਨਤ ਮੈਂ ਛੱਡੀ।
ਹੂੰ।
ਪਰ ਭਰਾ ਬਣ ਕੇ ਗੱਲਾਂ ਕਰਨੀਆਂ ਸੌਖੀਆਂ ਨੇਗੀਆਂ, ਪਰ ਲੱਤਾਂ ਨਾ ਖਿੱਚਿਆ ਕਰੋ, ਠੀਕ ਹੈ?
ਸਹੀ ਗੱਲ।
ਵੀ ਐਵੇਂ ਵੀਰੇ ਗੱਲਾਂ ਨਾ ਕਰਿਆ ਕਰੋ ਜ਼ਿਮੀਦਾਰ ਭਰਾ ਦੀ। ਜੇ ਹੁਣ ਮੰਨ ਕੇ ਚੱਲ ਜਿਹਦੇ ਵੀ Dairy Farm ਨੇ, ਕਿਸੇ ਦੇ ਵੀ ਰੱਖੀਆਂ ਹੋਈਆਂ ਨੇ, ਉਹ ਇੱਕ ਦੂਜੇ ਜੇ ਆਪਾਂ ਸਾਥ ਦੇਵਾਂਗੇ ਤਾਂ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ, ਨਹੀਂ ਕਦੇ ਵੀ ਨਹੀਂ ਹੋ ਸਕਦੇ ਆਪਾਂ ਕਾਮਯਾਬ, ਠੀਕ ਹੈ? ਦੁਕਾਨਦਾਰਾਂ ਦਾ ਸਾਰਿਆਂ ਦਾ ਏਕਾ ਹੁੰਦਾ ਗਾ, ਮਹਾਜਨ ਕੌਮ ਦਾ ਏਕਾ ਹੋਊਗਾ, ਆੜਤੀਆਂ ਦਾ ਸਾਰਿਆਂ ਦਾ ਏਕਾ ਹੋਊਗਾ ਵੀ ਆਹ ਰੇਟ ਚੀਜ਼ ਚੱਲੂਗੀ ਉਹੀ ਚੱਲੂਗੀ। ਮੰਡੀ ਦੇ ਵਿੱਚ ਜਿੰਨੀਆਂ ਪੱਕੀਆਂ ਦੁਕਾਨਾਂ ਭਈਏ ਲਾਈ ਬੈਠੇ ਨੇਗੇ, ਠੀਕ ਆ, ਉਹਨਾਂ ਦਾ ਇੱਕ ਫਿਕਸ ਰੇਟ ਹੈ। ਜੇ ਆਪਾਂ ਕਹਿੰਦੇ ਇਹ ਤੋਂ ਪੁੱਛ ਲੈ, ਉਹਦਾ ਵੀ ਫਿਕਸ ਹੀ ਹੋਊਗਾ, ਪੰਜ ਰੁਪਏ ਨਹੀਂ ਕੱਟਦੇ ਉਹ।
ਬਸ ਇੱਕ ਜੱਟ ਭਾਈ ਦਾ ਏਕਾ ਨਹੀਂ ਹੈਗਾ, ਹੂੰ।
ਜਮੇ ਹੀ ਨਹੀਂ ਹੈਗਾ। ਇਹ ਇਹ ਤਾਂ ਅਗਲੇ ਨੂੰ ਥੱਲੇ ਸਿੱਟਣਗੇ। ਜੇ ਆਪਾਂ ਕਹਤਾ ਆਪਾਂ ਪੰਜਾਹ ਰੁਪਏ ਸਬਜ਼ੀ, ਇਹ ਕਹਿਣਗੇ ਸਾਥੋਂ ਤੀਹ ਲੈ ਲਓ।
ਹੂੰ।
ਇਹ ਐ ਥੱਲੇ ਸਿੱਟਦੇ। ਆਪਾਂ ਕਿਉਂ ਨਹੀਂ ਏਕਾ ਕਰਦੇ ਵੀਰੇ?
ਸਹੀ ਗੱਲ ਆ।
ਆਪਾਂ ਨੂੰ ਸਾਰੇ ਮਾਰੀ ਜਾਂਦੇ ਨੇ, ਸਭ ਚੀਜ਼ ਆਪਾਂ ਨੂੰ ਖਤਮ ਕਰੀ ਜਾਂਦੇ ਨੇ, ਆੜਤੀ ਆਪਾਂ ਨੂੰ ਖਤਮ ਕਰੀ ਜਾਂਦਾ।
ਹੂੰ।
ਆਪਾਂ ਛੇ ਮਹੀਨੇ ਫੜ ਫੜ ਖਾਈ ਜਾਂਦੇ, ਆਪਣੀ ਤਾਂ ਸਾਰੀ ਫਸਲ ਬਾਈ ਵਿਆਜ 'ਚ ਹੀ ਵਗ ਜਾਂਦੀ ਠੀਕ ਆ, ਕਿਉਂ ਨਹੀਂ ਏਕਾ ਕਰਦੇ ਤੁਸੀਂ?
ਵਿਆਜ 'ਚ ਹੀ ਵਗ ਜਾਂਦੀ ਆ।
ਜੇ ਹੁਣ ਮੰਨ ਲਓ ਮੈਂ ਕਾਰੋਬਾਰ ਕਰਤਾ ਕਿੱਥੇ ਤਾਂ ਤੁਸੀਂ ਵੱਧ ਚੜ ਕੇ ਸਪੋਰਟ ਕਰੋ ਸਾਰੇ ਜਾਣੇ। ਜੇ ਅੱਜ ਮੇਰਾ ਰੇਟ ਫਿਕਸ ਹੋਊਗਾ ਤਾਂ ਕੱਲ ਨੂੰ ਤੁਹਾਡਾ ਵੀ ਰੇਟ ਫਿਕਸ ਹੋਊਗਾ।
ਹੋਊਗਾ।
ਮੈਂ ਕਿਹੜਾ ਕੱਲੀ ਕਹਿਣੀ ਵੀ ਮੈਨੂੰ ਮੁਨਾਫਾ ਮਿਲੇ, ਵੀ ਤੁਹਾਨੂੰ ਵੀ ਮੁਨਾਫਾ ਮਿਲੇ, ਤੁਸੀਂ ਵੀ ਮਿਹਨਤ ਕਰਦੇ ਹੋ, ਠੀਕ ਹੈ? ਕੱਲੀ ਮੈਂ ਹੀ ਨਹੀਂ ਕਹਿੰਦੀ ਵੀ ਮੇਰੇ ਹੀ ਚੀਜ਼, ਸਾਰੀ ਚੀਜ਼ ਮੇਰੇ, ਦੁੱਧ ਵੀ ਸਾਡਾ ਪਿਓਰ ਆ, ਘਿਓ ਵੀ ਸਾਡਾ ਪਿਓਰ ਆ। ਜਿੰਨੇ ਭਾਈ ਇਹ ਕੰਮ ਕਰਦੇ ਨੇ, ਕਾਰੋਬਾਰ ਕਰਦੇ ਆ, ਉਹ ਬਹੁਤ ਮਿਹਨਤ ਕਰਦੇ ਨੇ। ਪਰ ਤੁਸੀਂ ਐ ਨਾ ਕਿਹਾ ਕਰੋ ਵੀ ਅਸੀਂ ਕਿਹੜਾ ਮੱਝਾਂ ਨਹੀਂ ਰੱਖੀਆਂ, ਅਸੀਂ ਤਾਂ ਰੇਟ। ਵੀਰੇ ਫਿਰ ਤੁਸੀਂ ਮੈਨੂੰ ਸੱਤ ਸੌ ਨੂੰ ਤਿਆਰ ਕਰਕੇ ਦੇ ਦਿਓ ਪਿਓਰ ਘਿਓ, ਮੈਂ ਘਰ ਵਾਸਤੇ ਲੈ ਲੂੰ, ਕੋਈ ਦਿੱਕਤ ਨਹੀਂ ਹੈਗੀ ਮੈਨੂੰ।
ਸਹੀ ਗੱਲ। ਸਹੀ ਗੱਲ।
ਠੀਕ ਹੈ, ਤੇ ਐਵੇਂ ਵੀਰ ਬਣ ਕੇ ਨਾ ਇਹ ਗੱਲਾਂ ਨਾ ਕਰਿਆ ਕਰੋ, ਮਨ ਦੁਖੀ ਹੁੰਦਾ ਫਿਰ। ਰੇਟ ਬਈ ਆਪਾਂ ਤਾਂ ਨਹੀਂ ਇਹ ਚੀਜ਼ ਕਦੇ ਮੈਂ ਪਾਉਂਦੀ ਹੁੰਦੀ ਬਈ, ਮੈਨੂੰ ਡਰ ਲੱਗਦਾ ਆਪਾਂ ਪਰਿਵਾਰ ਵਾਲੇ ਆ। ਜੇ ਕਿਸੇ ਨੇ ਮਾੜਾ ਜਿਹਾ ਕੋਈ ਕਮੈਂਟ ਕਰਤਾ ਜਾਂ ਕੁਝ ਵੀ, ਮੈਥੋਂ ਲੜਿਆ ਨਹੀਂ ਜਾਂਦਾ, ਕੰਟਰੋਵਰਸੀ ਆਪਾਂ ਨਹੀਂ ਕਰਨੀ ਹੈਗੀ ਬਈ, ਪਰਿਵਾਰ ਵਾਲਿਆਂ। ਕੱਲ ਨੂੰ ਅੱਜ ਮੈਂ ਕਿਸੇ ਨੂੰ ਕੁਝ ਕਹੂੰ, ਕੱਲ ਨੂੰ ਅਗਲਾ ਮੈਨੂੰ ਬੋਲੂਗਾ। ਅਗਲਾ ਤਾਂ ਅੱਜ ਵਿਊ ਲੈਣ ਦਾ ਮਾਰਾ ਬਈ ਵੀਡੀਓ ਚੱਕ ਕੇ ਪਾ ਦੂ, ਉੱਤੇ ਮੇਰੀ ਫੋਟੋ ਲਾ ਦੂ, ਕਿਹਦੇ ਕਿਹਦੇ ਨਾਲ ਲੜਦੇ ਫਿਰਾਂਗੇ, ਫੇਕ ਆਈਡੀਆਂ ਬਣਾ ਲੈਂਦੇ ਨੇ ਕੰਮ।
ਹੂੰ, ਇਹ ਤਾਂ ਗੱਲ
ਕੀ ਫਾਇਦਾ ਬਈ? ਅਸੀਂ ਤਾਂ ਇਹ ਚੀਜ਼ ਤੋਂ ਡਰਦੇ ਆਂ ਬਈ, ਬੱਚੇ ਨੇ, ਬੱਚਿਆਂ ਵਾਲੇ ਆ ਵੀ ਨਹੀਂ ਵੀਰੇ, ਅਸੀਂ ਆਪਦਾ ਕੰਮ ਕਰਦੇ ਆ। ਭਰਾ ਬਣ ਕੇ ਮਾੜਾ ਮੋਟਾ ਨਾ ਕਿਸੇ ਦੇ ਵੀ ਕਿੱਤੇ ਨੂੰ ਵੀ ਐ ਨਾ ਕਿਹਾ ਕਰੋ ਵੀ ਉਹ ਚੰਗਾ ਸੀ ਵੀ ਐ ਕੀਤਾ ਹੋਇਆ। ਬਈ ਅਸੀਂ ਕਿਹੜਾ ਤੁਹਾਡੇ ਕਿੱਤੇ ਨੂੰ ਮਾੜਾ ਕਹਿਣਾ। ਮੈਂ ਤਾਂ ਇਹ ਕਹਿਣੀ ਵੀ ਜਿੰਨਿਆਂ ਵੀ ਭੈਣਾਂ ਦੇ ਭਰਾਵਾਂ ਦੇ ਪਸ਼ੂ ਰੱਖੇ ਹੋਏ ਨੇ, ਕੋਈ ਵੀ ਕਿੱਤਾ ਕਰਦਾ, ਰੇਟ ਸਭ ਨੂੰ ਮਿਲਣਾ ਚਾਹੀਦਾ, ਪਰ ਇੱਕੇ ਨਾਲ ਹੀ ਹੋਊ ਸਾਰਾ ਕੁਝ।
ਹੂੰ, ਤੇ ਬਾਕੀ ਜਿਹੜੇ ਇਹੋ ਜਿਹੇ ਕਮੈਂਟ ਕਰਦੇ ਬਾਈ ਬਣ ਕੇ ਮਾੜਾ ਮੋਟਾ ਸੋਚ ਕੇ ਕਮੈਂਟ ਕਰਿਆ ਕਰੋ।
ਮਾੜਾ ਜਿਹਾ ਦੇਖ ਲਿਆ ਕਰੋ ਹਨਾ।
ਵੀ ਜੇ ਤਾਂ ਐ ਹੋਵੇ ਵੀ ਜਾਂ ਤਾਂ ਤੁਹਾਡੀ ਕੋਈ ਦੁਸ਼ਮਣੀ ਆ ਜਾਂ ਕੋਈ ਮੇਰੀ ਆ, ਜਾਂ ਤੁਹਾਨੂੰ ਨਾਂ ਲੈ ਕੇ ਮੈਂ ਕੁਛ ਕਿਹਾਗਾ, ਕੁਛ ਵੀ ਲਾ ਲਾ।
ਹਾਂ। ਹੂੰ।
ਜਦੋਂ ਇਹ ਚੀਜ਼ ਵਾਲਾ ਕਹਿ ਦਿੰਦਾ ਨਾ ਵੀ ਸਾਡਾ ਤਾਂ ਗੁਆਂਢੀ ਸੱਤ ਸੌ ਨੂੰ ਦਿੰਦਾ, ਵੀਰੇ ਉਹਨੂੰ ਕੋਈ ਮੁਨਾਫਾ ਹੁੰਦਾ ਹੋਊਗਾ, ਬਚਦਾ ਹੋਊਗਾ।
ਹੂੰ। ਮੁਨਾਫਾ ਹੁੰਦਾ।
ਪਰ ਮੈਂ ਤਾਂ ਫੇਰ ਵੀ ਉਹ ਕਿਹਾ ਸੀ ਵੀ ਉਹਨੂੰ ਪੁੱਛ ਕੇ ਦੇਖੋ ਵਿਚਾਰੀ ਨੂੰ ਵੀ ਉਹਨੂੰ ਰੇਟ ਚਾਹੀਦਾ ਨਹੀਂ ਹੈਗਾ।
ਹੂੰ।
ਉਹ ਨਹੀਂ ਚਾਹੁੰਦੀ ਕਿ ਮੇਰਾ ਸਤਾਰਾਂ ਸੌ ਨੂੰ, ਅਠਾਰਾਂ ਸੌ ਨੂੰ, ਦੋ ਹਜ਼ਾਰ ਕੁਛ ਵੀ ਚੀਜ਼ ਵਿਕੇ, ਉਹ ਉਹਦਾ ਦਿਲ ਨਹੀਂ ਕਰਦਾ ਵੀ ਮੇਰੀ ਮਿਹਨਤ ਦਾ ਮੈਨੂੰ ਉਹ ਕਿੰਨੀ ਖੁਸ਼ੀ ਹੋਊਗੀ ਉਹ ਇਨਸਾਨ ਨੂੰ ਜਿਹਦਾ ਅੱਜ ਸੱਤ ਸੌ ਜੇ ਐਮ ਐਸ ਪੀ ਹੋ ਜੇ, ਉਹ ਰੇਟ ਫਿਕਸ ਹੋ ਜਾਣ।
ਹੂੰ। ਸਹੀ ਗੱਲ ਆ। ਫਿਕਸ ਹੋ ਜਾਣ।
ਠੀਕ ਆ, ਅਸੀਂ ਤਾਂ ਆਪ ਕਹਿੰਦੇ ਵੀ ਫਿਕਸ ਕਰ ਦਿਓ, ਸਾਰੀ ਚੀਜ਼ ਦੇਵਾਂਗੇ ਬਣਾ ਕੇ।
ਹੂੰ। ਸਹੀ ਗੱਲ ਆ ਭੈਣੇ।
ਠੀਕ ਆ, ਫਿਰ ਆਪਾਂ ਤਾਂ ਬਈ ਆਪਦੇ ਹਿਸਾਬ ਨਾਲ ਮੰਗਾਂਗੇ ਚੀਜ਼।
ਹੂੰ।
ਜਦੋਂ ਕੋਆਪਰੇਟ ਘਰਾਣੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਇੱਕ ਕਿੱਲੇ 'ਚ ਕਿੰਨੇ ਕਿੰਨੇ ਮਣ, ਕਿੰਨੇ ਕੁਆਂਟਲ, ਕਿੰਨੀ ਕਣਕ ਪੈਂਦੀ ਆ, ਉਹ ਰੇਟ ਫਿਕਸ ਕਰਦੇ ਨੇ, ਉਹ ਰੇਟ ਤੈਅ ਕਰਦੇ ਨੇ ਆਪਣੀਆਂ ਫਸਲਾਂ ਦੇ, ਆਪਣੀਆਂ ਚੀਜ਼ਾਂ ਦੇ।
ਹੂੰ।
ਉਹ ਆਪਾਂ ਤੋਂ ਲਿਜਾ ਕੇ ਸੌ ਰੁਪਏ ਵੇਚਦੇ ਨੇ ਪੰਜ ਸੌ ਰੁਪਏ, ਉਹ ਤਾਂ ਤਿੱਗਣਾ ਚੌਗਣਾ ਮੁਨਾਫਾ ਲੈ ਰਹੇ ਨੇ ਵੀਰੇ।
ਸਹੀ ਗੱਲ ਆ। ਹੂੰ।
ਵੀ ਬਾਈ ਬਣ ਕੇ ਇਹ ਜਿਹੀਆਂ ਕੋਆਪਰੇਟ ਘਰਾਣਿਆਂ ਨੂੰ ਅੱਗੇ ਨਾ ਆਉਣ ਦਿਓ। ਆਪਾਂ ਸਾਰੇ ਏਕਾ ਕਰਕੇ ਆਪਾਂ ਆਪਦੇ ਕਿੱਤੇ ਨੂੰ ਅੱਗੇ ਲੈ ਕੇ ਆਓ, ਆਪਾਂ ਆਪਣੀਆਂ ਚੀਜ਼ਾਂ ਮੰਨ ਲਓ ਵੀ ਵਧੀਆ ਰੇਟ ਤੇ, ਜਾਇਜ਼ ਰੇਟ ਤੇ ਵੇਚੋ।
ਹੂੰ। ਸਹੀ ਗੱਲ ਆ।
ਠੀਕ ਹੈ, ਜਾਇਜ਼, ਜਿੰਨਾ ਜਾਇਜ਼ ਹੈਗਾ ਹੈਂ। ਤੁਸੀਂ ਇਹ ਮੰਨ ਕੇ ਚੱਲੋ ਕਮਲ, ਆਪਾਂ ਡੈਰੀ ਚੋਂ ਚੀਜ਼ ਲੈ ਕੇ ਆਉਣੇ ਆ, ਜੇ ਉਹ ਮਿਲਾਵਟ ਵਾਲੀ ਹੋਈ ਤੇ ਉਹਦੇ ਵਿੱਚ ਆਪਣੇ ਕੱਲ੍ਹ ਨੂੰ ਬੱਚਿਆਂ ਨੂੰ, ਆਪਾਂ ਨੂੰ ਕੋਈ ਉਹਦੇ ਨਾਲ ਦਿੱਕਤ ਪਰੇਸ਼ਾਨੀ ਆਉਂਦੀ ਆ ਤਾਂ ਆਪਾਂ ਡਾਕਟਰਾਂ ਦੇ ਘਰ ਭਰਾਂਗੇ ਕਿ ਨਹੀਂ ਭਰਾਂਗੇ?
ਠੀਕ ਹੈ ਭੈਣੇ। ਹੂੰ। ਹੂੰ। ਸਹੀ ਗੱਲ ਆ ਭੈਣੇ।
ਸਸਤੇ ਮਗਰ ਤਾਂ ਆਪਾਂ ਤੁਰ ਪੈਂਦੇ ਆਂਗੇ। ਚਲੋ ਆਪਣਾ ਤਾਂ ਪਹਿਲਾਂ ਵੀ ਮੇਰਾ ਤੇ ਕੰਮ ਹੈ ਨਹੀਂ ਸੀਗਾ ਘਿਓ ਬਣਾਉਣ ਵਾਲਾ, ਅਸੀਂ ਤਾਂ ਦੁੱਧ ਪਾਉਂਦੇ ਸੀ ਬਈ।
ਹੂੰ।
ਮੈਨੂੰ ਤਾਂ ਆਪ ਇਹ ਲੱਗਦਾ ਵੀ ਕੰਮ ਸਿਰੋਂ ਵੱਧ ਨੇਗੇ, ਪਰ ਉਹ ਜਦੋਂ ਕੋਈ ਭੈਣ ਭਾਈ ਉਮੀਦ ਨਾਲ ਫੋਨ ਕਰਦਾ ਵੀ ਭੈਣੇ ਅਸੀਂ ਤਾਂ ਘਿਓ ਬਣਾਉਣਾ ਹੀ ਸੋਥੋਂ ਆ, ਸਾਨੂੰ ਰੇਟ ਦੀ ਕੋਈ ਦਿੱਕਤ ਹੀ ਨਹੀਂ ਹੈਗੀ, ਅਸੀਂ ਉੱਥੇ ਬਈ ਤਿਆਰ ਕਰਕੇ ਸਾਨੂੰ ਦੇਣਾ ਪਊਗਾ।
ਪਊਗਾ।
ਜਦੋਂ ਸਾਡੇ ਤੋਂ ਵਾਲਾ ਉਮੀਦ ਰੱਖ ਕੇ ਇਹ ਚੀਜ਼ ਤਿਆਰ ਕਰਵਾਊਗਾ, ਅਸੀਂ ਦੇਵਾਂਗੇ। ਹੁਣ ਅੱਜ ਕਿਸੇ ਵੀਰ ਦਾ ਫੋਨ ਆਇਆ, ਕਹਿੰਦਾ ਭਾਈ ਮੈਨੂੰ ਪੰਦਰਾਂ ਕਿੱਲੋ ਘਿਓ ਚਾਹੀਦਾ ਕੱਲ੍ਹ ਨੂੰ।
ਸਹੀ ਗੱਲ ਆ।
ਵੀਰੇ ਅਸੀਂ ਕਹਿੰਦੇ ਹਾਂ ਅਸੀਂ ਦੇ ਦਾਂਗੇ ਤੈਨੂੰ, ਅਸੀਂ ਡੈਰੀ ਤੋਂ ਕਰੀਮ ਲਿਆ ਕੇ ਮੰਨ ਕੇ ਚਲੋ, ਚੱਲ ਮੈਨੂੰ ਰਾਤ ਲੱਗ ਜਾਂਦੀ, ਮੈਂ ਰਾਤ ਮੈਂ ਕਹਿੰਦੀ ਵੀ ਹਾਂ ਮੈਨੂੰ ਪੈਸੇ ਮਿਲਣਗੇ।
ਹੂੰ।
ਬਈ ਨਹੀਂ, ਇਕੱਲੇ ਪੈਸੇ ਵਾਂਗ ਨਹੀਂ ਭੱਜਣਾ, ਆਪਦਾ ਨਾਂ ਨਹੀਂ। ਜੇ ਮੰਨ ਕੇ ਚਲੋ ਵੀਰ ਨੇ ਫੋਨ ਕੀਤਾ ਸੀ, ਕਹਿੰਦਾ ਮੈਨੂੰ ਪੰਦਰਾਂ ਕਿੱਲੋ ਘਿਓ ਕੱਲ੍ਹ ਨੂੰ ਚਾਹੀਦਾ। ਅਸੀਂ ਕਿਹਾ ਵੀਰੇ ਨਹੀਂ ਵੀ ਤਿਆਰ ਨਹੀਂ ਹੋਣਾ ਕੱਲ੍ਹ ਨੂੰ, ਆਪਾਂ ਕਿਵੇਂ ਕਰ ਦਾਂਗੇ ਕਮਲ, ਇੱਕ ਦਿਨ ਚ ਇੰਨਾ ਘਿਓ ਨਹੀਂ ਤਿਆਰ ਹੁੰਦਾ।
ਹੂੰ।
ਜਿੰਨਾ ਕੁ ਮੇਰੇ ਕੋਲ ਦੁੱਧ ਸੀ ਤਾਂ ਉਹਨਾਂ ਕੀ ਘਿਓ ਤਿਆਰ ਕਰ ਸਕਦੇ ਆ ਨਾ, ਦੋ ਕਿੱਲੋ, ਤਿੰਨ ਕਿੱਲੋ, ਚਾਰ ਕਿੱਲੋ ਅਸੀਂ ਡੇਲੀ ਦਾ ਘਿਓ ਤਿਆਰ ਕਰ ਸਕਦੇ ਹਾਂ।
ਹਾਂ।
ਠੀਕ ਹੈ, ਉਸ ਹਿਸਾਬ ਨਾਲ ਆਪਾਂ ਅਗਲੇ ਨੂੰ ਕਵਾਂਗੇ ਹਾਂ।
ਹੂੰ।
ਜੇ ਅਸੀਂ ਹੁਣ ਜਿਵੇਂ ਖੇਤ ਵਾਗੇ, ਉਸ ਤੋਂ ਬਾਅਦ ਆਪਾਂ ਦੁੱਧ ਪਾਉਣਾ ਡੈਰੀ 'ਚ ਬੰਦ ਕਰ ਦਾਂਗੇ। ਹੁਣ ਮੈਂ ਇੱਕ ਟਾਈਮ ਦਾ ਦੁੱਧ ਹੀ ਜਮਾਇਆ ਸੀ ਹਜੇ, ਉਹ ਆਪਾਂ ਕਰਾਂਗੇ ਜਿਵੇਂ ਜਿਹੜੇ ਹਿਸਾਬ ਨਾਲ ਆਰਡਰ ਆਊਗਾ।
ਹੂੰ।
ਅਗਲੇ ਨੂੰ ਯਕੀਨ ਹੁੰਦਾ ਕਮਲ, ਲੋਕ ਜਮੀ ਕਮਲੇ ਨਹੀਂ ਹੈਗੇ, ਹੁਣ ਤਾਂ ਸਭ ਕੁਝ ਪਤਾ ਗਾ।
ਹੂੰ।
ਜੇ ਅਗਲੇ ਨੂੰ ਯਕੀਨ ਸੀ, ਉਹਨਾਂ ਨੇ ਇਹ ਗੱਲ ਕਹੀ ਵੀ ਬਈ ਰੇਟ ਕੋਈ ਗੱਲ ਨਹੀਂ ਤੁਹਾਡਾ ਜਾਇਜ਼ ਆ, ਮਿਹਨਤ ਬਹੁਤ ਆਉਂਦੀ ਹੈ, ਅਸੀਂ ਰੇਟ ਦੇਵਾਂਗੇ, ਪਰ ਘਿਓ ਦੇ ਸਕਦੇ ਹੋ ਕੱਲ੍ਹ ਨੂੰ?
ਹੂੰ। ਹਾਂ, ਮਿਹਨਤ ਬਹੁਤ।
ਆਖੇ ਨਹੀਂ ਵੀਰੇ, ਮਨਾ ਕਰਤਾ ਆਪਾਂ।
ਹੂੰ।
ਜੇ ਆਪ ਮੈਨੂੰ ਲਾਲਚ ਹੁੰਦਾ ਪੈਸੇ ਦਾ ਵੀ ਜਿੰਨੇ ਮੈਂ ਮੰਗੇ ਨੇ ਪੈਸੇ ਅਗਲਾ ਮੈਨੂੰ ਦੇਣ ਨੂੰ ਤਿਆਰ ਆ, ਮੈਂ ਕਿਹਾ ਉਹ ਡੇਅਰੀ ਚੋਂ ਲਿਆ ਕੇ ਤਿਆਰ ਕਰ ਦੂੰ ਕਰੀਮ। ਵੀਰੇ ਨਹੀਂ, ਅਗਲੇ ਦੀ ਜ਼ਿੰਦਗੀ ਨਾਲ ਮੈਂ ਧੋਖਾ ਨਹੀਂ ਕਰਨਾ, ਕਦੇ ਵੀ ਨਹੀਂ ਕਰਨਾ ਪੈਸੇ ਪਿੱਛੇ।
ਸਹੀ ਗੱਲ ਆ। ਹੂੰ।
ਠੀਕ ਹੈ, ਪੈਸੇ ਪਿੱਛੇ ਨਹੀਂ ਕਰਨਾ, ਪੈਸੇ ਪਿੱਛੇ ਤਾਂ ਜਾਣਾ ਹੀ ਨਹੀਂ ਹੈਗਾ। ਵੀ ਜਿੰਨੀ ਕੁ ਚੀਜ਼ ਮੇਰੇ ਚੋਂ ਮੈਂ ਗੱਲ ਓਨੀ ਕੁ ਕਰੂੰ ਜਿੰਨੀ ਕੁ ਮੈਂ ਪਕਾ ਸਕਦੀ ਹੋਵਾਂ। ਠੀਕ ਆ, ਜੇ ਮੈਂ ਅਗਲੇ ਨੂੰ ਪਰਸੋਂ ਨੂੰ ਕਹਿ ਦੂੰਗੀ ਵੀ ਹਾਂ ਵੀਰੇ ਇੰਨਾ ਘਿਓ ਤਿਆਰ ਕਰ ਦੂੰ, ਤੁਸੀਂ ਲੈ ਜਾਓ, ਠੀਕ ਆ, ਉਹ ਗੱਲ ਕਰੂੰ ਮੈਂ।
ਹੂੰ। ਲੈ ਜੀ।
ਜੇ ਫੋਕੀ ਫੜ ਮਾਰਨ ਦਾ ਕੀ ਫਾਇਦਾ ਕਮਲ, ਕੱਲ੍ਹ ਨੂੰ ਮੈਂ ਪੰਦਰਾਂ ਕਿੱਲੋ ਘਿਓ ਕਿਵੇਂ ਤਿਆਰ ਕਰ ਦੂੰ ਜੇ ਮੇਰੇ ਕੋਲ ਦੁੱਧ ਹੀ ਨਹੀਂ ਹੈਗਾ ਇੰਨਾ।
ਸਹੀ ਗੱਲ ਆ। ਹੂੰ।
ਠੀਕ ਆ, ਉਹ 'ਚ ਆਪਾਂ ਹੌਲੀ ਹੌਲੀ ਅਗਲੀ ਚੀਜ਼ ਤਿਆਰ ਕਰਕੇ ਦੇ ਸਕਦੇ ਆ। ਬਾਕੀ ਇਹ ਚੀਜ਼ ਹੁੰਦੀ ਆ ਵੀ ਜੇ ਹਿਸਾਬ ਨਾਲ ਆਪਾਂ ਨੂੰ ਵਾਲਾ ਕਹੂਗਾ, ਆਪਣੇ ਤੇ ਯਕੀਨ ਕਰਦਾਗਾ ਆਲਾ, ਤਸੱਲੀ ਕਰ ਲੈ ਇਹ ਚੀਜ਼ ਦੀ। ਪਰ ਰੇਟ ਤਾਂ ਬਈ ਅਸੀਂ ਆਪਦੀ ਮਰਜ਼ੀ ਨਾਲ ਹੀ ਕਵਾਂਗੇ ਅਗਲੇ ਨੂੰ, ਆਪਾਂ ਅਗਲੇ ਨੂੰ ਧੱਕੇ ਨਾਲ ਚੀਜ਼ ਦੇਣੀ ਨਹੀਂ।
ਹੂੰ। ਹੂੰ।
ਠੀਕ ਹੈ, ਵੀ ਆਪਦੀ ਮਰਜ਼ੀ ਨਾਲ ਅਗਲਾ ਰੇਟ। ਤਾਂ ਹੀ ਮੈਂ ਤਾਂ ਕਿਹਾ ਸੀ ਫੋਨ ਤੇ ਗੱਲ ਕਰ ਲਿਓ ਵੀਰੇ। ਵਿਦਵਾਨ ਫਿਰ ਬਾਹਲੇ ਹੁੰਦੇ ਨੇ, ਤੈਨੂੰ ਪਤਾ ਕਮਲ, ਫਿਰ ਮਨ ਦੁਖੀ ਹੁੰਦਾਗਾ, ਕੀ ਫਾਇਦਾ ਐਵੇਂ।
ਸਹੀ ਗੱਲ ਆ। ਹੂੰ।
ਮਿਹਨਤ ਹੁਣ ਸਾਰਿਆਂ ਨੂੰ ਪਤਾ ਵੀ ਕਿੰਨੀ ਹੁੰਦੀ ਹੈ। ਠੀਕ, ਹੁਣ ਅਸੀਂ ਚਾਰ ਜਣੇ ਲੱਗੇ, ਚੱਲ ਮੈਂ ਤਾਂ ਦਸ ਮਿੰਟ ਵੀਡੀਓ ਬਣਾਉਣ ਲੱਗੀ, ਇਹ ਪਿੰਦਰ ਲੱਗੇ ਹੋਏ ਨੇਗੇ, ਮੈਂ ਵੀ ਲੱਗੀ ਹੋਈ ਸੀ ਪਹਿਲਾਂ ਤੇ ਸੰਨੀ ਕਰਨ, ਆਂਟੀ ਲੱਗੀ ਹੋਈ ਹੈ, ਚਾਰ ਜਣੇ ਅਸੀਂ ਲੱਗੇ ਹੋਏ ਆ, ਤਿੰਨ ਜਣੇ।
ਹੂੰ। ਹੂੰ। ਹੂੰ।
ਵੀ ਹੁਣ ਨਿਕਲ ਜੋ ਤੋਂ ਬਾਅਦ ਮੈਂ ਗੋਹਾ ਚਕਾਉਂਗੀ ਆਂਟੀ ਨੂੰ ਸਾਰਾ, ਚਾਹੇ ਆਂਟੀ ਮੈਨੂੰ ਚਕਾ ਦੇ, ਰਲ ਮਿਲ ਕੇ ਕੰਮ ਕਰ ਲਾਂਗੇ। ਸਿੱਟਿਆ ਮੈਂ ਇੱਕ ਜਣਾ ਚਕਾ ਦੂ, ਇੱਕ ਜਣਾ ਸਿੱਟ ਦੂਗਾ ਹਨਾ। ਵਿੱਚ ਤਾਂ ਲਗਾ ਸਾਡੇ ਹੱਥ ਖਰਾਬ ਹੋ ਜਾਊਗਾ।
ਠੀਕ ਆ।
ਅੱਡੀਆਂ ਦੇਖ ਲਾ, ਹਾਲ ਦੇਖ ਲਾ ਅੱਡੀਆਂ ਦਾ। ਫਿਰ ਐ ਥੋੜੀ ਹੁੰਦਾ ਬਈ ਅਸੀਂ ਮਿਹਨਤ ਕਰਦੇ ਆ, ਤੁਸੀਂ ਫੇਰ ਵੀ ਅਗਲਾ ਨੋਕ ਝੋਕ ਕਰਦਾਗਾ। ਨੋਕ ਝੋਕ ਜਿਹੜਾ ਬੰਦਾ ਤਾਂ ਮਿਹਨਤ ਕਰਦਾ ਉਹ ਤਾਂ ਕਰਦਾ ਨਹੀਂ, ਵਿਦਵਾਨ ਕਰਦੇ ਨੇ, ਜਮੀ ਨਹੀਂ ਕਰਦਾ।
ਹੂੰ। ਕਰਦਾ ਨਹੀਂ। ਹੂੰ।
ਜਿਹੜੇ ਬੰਦੇ ਨੂੰ ਤਾਂ ਪਤਾ ਹੈਗਾ ਇਹ ਚੀਜ਼ਾਂ ਦਾ, ਉਹ ਨਹੀਂ ਕਰਦਾ ਹੈਗਾ।
ਹੂੰ। ਤੇ ਚੱਲ ਭੈਣੇ ਕਰ ਲਓ ਸੰਨੀ ਸੁੰਨੀ ਹਨਾ ਤੁਸੀਂ।
ਪਿੰਦਰ ਦੀਆਂ ਅੱਡੀਆਂ ਦੇਖ ਸਕਦੇ ਹੋ, ਉਰੇ ਦਿਖਾ। ਐ ਨਹੀਂ ਹੁੰਦਾ ਕਮਲ ਵੀ ਬੰਦਾ ਐਂ ਤੁਰਿਆ ਵੀ ਨਹੀਂ ਜਾਂਦਾ ਵੀ ਆਪ ਨੂੰ ਵੀ ਦੇ। ਪਿੰਦਰ ਦਿਖਾਇਓ ਮਾੜੀਆਂ ਜਿਹੀਆਂ ਪੈਰ, ਐਂ ਦੇਖ ਲੈ ਬਈ ਸਾਰਾ ਦਿਨ ਰਾਤ ਮਰਦੇ ਆਂਗੇ ਹਨਾ, ਫੇਰ ਵੀ ਬੰਦਾ ਐ ਜੇ ਕਹਦੇ ਕਮਲ, ਫਿਰ ਮਨ ਦੁਖੀ ਹੁੰਦਾ ਵੀ ਅੜ ਜਾਂਦੇ ਨੇ ਵਿੱਚ ਤਾਂ।
ਹੂੰ।
ਐ ਨਹੀਂ ਐ ਕਰੋ ਬਈ, ਕਾਹਤੋਂ ਕਰੀਏ ਵੀ ਕਾਹਤੋਂ ਦੱਸੀਏ, ਅਸੀਂ ਨਹੀਂ ਦੱਸਦੇ ਹੈਗੇ ਅਸੀਂ ਵੀ।
ਹੂੰ।
ਫਿਰ ਉੱਥੇ ਆ ਕੇ ਮਨ ਐ ਹੋ ਜਾਂਦਾ ਵੀ ਮਿਹਨਤ ਦਾ ਮੁੱਲ ਮੁੜਦਾ ਨਹੀਂ, ਕੀ ਫਾਇਦਾ ਗਾ ਹਨਾ।
ਸਹੀ ਗੱਲ ਆ। ਤੇ ਚੱਲ ਭੈਣੇ ਕਰ ਲਓ ਸੰਨੀ ਹੁਣ ਤੁਸੀਂ ਤੇ।
ਧੰਨਵਾਦ ਵੀਰੇ ਸਾਰਿਆਂ ਦਾ ਹਨਾ। ਤੇ ਤੁਸੀਂ ਹੀ ਹੋ ਜਿੰਨੇ ਵੀਰ ਸਾਨੂੰ ਪਿਆਰ ਕਰਦੇ ਹੋ ਹਨਾ, ਅਸੀਂ ਤੁਹਾਡੇ ਕਰਕੇ ਵੀਡੀਓ ਕਰ ਪਾਉਂਦੇ ਆ, ਨਾ ਕਿ ਜਿਹੜੇ ਲੱਤਾਂ ਖਿੱਚਣ ਵਾਲੇ ਨੇ ਵੀ ਜਿਹੜੇ ਕਹਿੰਦੇ ਨੇ ਵੀ ਆਪਾਂ ਥੱਲੇ ਸਿੱਟ ਗਏ ਅਗਲੇ ਨੂੰ ਹਨਾ।
ਹੂੰ। ਹੂੰ। ਹੂੰ।
ਉਹ ਚੀਜ਼ ਤੇ ਮੈਂ ਤਾਂ ਕਹਿੰਦੀ ਨਹੀਂ ਵੀ ਮੇਰਾ ਧਿਆਨ ਜਾਵੇ ਨਾ, ਪਰ ਜਦੋਂ ਵਿਹਲੇ ਬੈਠੇ ਹੋਣੇ ਦਸ ਮਿੰਟ ਕਮੈਂਟ ਪੜਨ ਲੱਗ ਜਾਂਦੇ ਆ, ਫਿਰ ਇਹ ਚੀਜ਼ ਵੀ ਦੁੱਖ ਹੁੰਦਾ ਵੀ ਇਹਨੂੰ ਜਵਾਬ ਜ਼ਰੂਰ ਦੇਈਏ, ਪਰ ਲੜੀਏ ਵੀ ਕਿਹਦੇ ਕਿਹਦੇ ਨਾਲ।
ਸਹੀ ਗੱਲ ਆ। ਜਵਾਬ ਜ਼ਰੂਰ ਦਈਏ। ਹੂੰ।
ਠੀਕ ਹੈ, ਵੀ ਇਹ ਚੀਜ਼ ਹੁੰਦੀ ਆ ਵੀਰੇ। ਤੁਸੀਂ ਵੱਧ ਤੋਂ ਵੱਧ ਜਿੰਨੇ ਭਰਾ ਮਿਹਨਤ ਦਾ ਪਤਾ ਵੀ ਮੁੱਲ ਕੀ ਹੁੰਦਾਗਾ, ਜਿੰਨੇ ਭਰਾ ਵੀ ਆਪਦਾ ਕਿੱਤਾ ਕਰਦੇ ਹੋ, ਸਪੋਰਟ ਵੱਧ ਤੋਂ ਵੱਧ ਕਰਿਆ ਕਰੋ ਹਨਾ।
ਹੂੰ। ਹੂੰ। ਅੱਜ ਇੰਨੇ ਪਿਆਰ ਕਰਨ ਵਾਲੇ ਆਪਾਂ ਨੂੰ ਸਵੇਰ ਦੇ ਫੋਨ ਆਈ ਜਾਂਦੇ ਭੈਣੇ, ਸਹੁੰ ਲੱਗੇ ਇੱਕ ਮਿੰਟ ਨਹੀਂ ਮਿਲਦਾ ਫੋਨ।
ਆਏ ਸੌਂ ਲੱਗੇ ਸਿਰ ਮੇਰਾ ਦਰਦ ਹੋ ਜਾਂਦਾ, ਕੱਲ ਧੁੱਪੇ ਸਾਰਾ ਦਿਨ ਮੇਰਾ ਲੰਘ ਗਿਆ ਘਿਓ ਬਣਾਉਂਦੀ ਦਾ ਹਨਾ।
ਹਾਂ। ਹੂੰ।
ਵੀ ਆਲਾ ਕਹਿੰਦਾ ਪਤਾ ਨਹੀਂ ਵਾਰੀ ਵਾਰੀ ਉਹ ਗੱਲਾਂ ਕਰੀ ਜਾਂਦੇ ਨੇਗੇ। ਵੀਰੇ ਇਹ ਹੁੰਦਾ ਵੀ ਜਦੋਂ ਵਿੱਚ ਕੋਈ ਇਹੋ ਜਿਹਾ ਵਿਦਵਾਨ ਆ ਕੇ ਗੱਲ ਕਰਨ ਲੱਗ ਜੇ ਨਾ, ਉੱਥੇ ਫਿਰ ਦੁੱਖ ਬਹੁਤ ਆਉਂਦਾ ਵਾ।
ਹੂੰ। ਹੂੰ।
ਠੀਕ ਆ, ਵੀ ਆਪਾਂ ਕਿਹੜਾ ਇਕੱਲੇ ਆਏ ਤਾਂ ਨਹੀਂ ਨਾ ਕਹਿੰਦੇ ਵੀ ਆਪਾਂ ਚਲੋ, ਆਪਾਂ ਕਹਿੰਦੇ ਵੀ ਕਿਉਂ ਵੀਰੇ ਜਿਹੜੀ ਵੀ ਭੈਣ ਮਿਹਨਤ ਕਰਦੀ ਹੈ, ਜਿਹੜੀ ਵੀ ਭੈਣ, ਉਹਨੂੰ ਹਰੇਕ ਨੂੰ ਰੇਟ ਮਿਲਣਾ ਚਾਹੀਦਾ।
ਤੇ ਚਲੋ ਸਹੀ ਗੱਲ ਆ। ਹੂੰ।
ਠੀਕ ਆ, ਕਿ ਕੋਈ ਵੀ ਜ਼ਿਮੀਂਦਾਰ ਭਾਈ ਆ ਜਿਨ੍ਹਾਂ ਦੇ Dairy Farm ਨੇ, ਸਭ ਨੂੰ ਵੀਰੇ ਮੁਨਾਫਾ ਚਾਹੀਦਾ, ਫੇਰ ਹੀ ਆਪਾਂ ਅੱਗੇ ਆਵਾਂਗੇ, ਫੇਰ ਹੀ ਆਪਣੇ ਬੱਚੇ ਕਿੱਤੇ ਵੱਲ ਜਾਣਗੇ।
ਹੂੰ। ਅੱਗੇ ਸਹੀ ਗੱਲ ਆ।
ਠੀਕ ਹੈ, ਭਰਾ ਬਣ ਕੇ ਵੀ ਕਿਸੇ ਕਿਸੇ ਨੂੰ ਵੀ ਤੁਸੀਂ ਸਿੱਟਣ ਵਾਸਤੇ ਇਹੋ ਜਿਹੇ ਕਮੈਂਟ ਜਾਂ ਕੁਝ ਵੀ ਨਾ ਕਰਿਆ ਕਰੋ। ਵੀਰ ਬਣ ਕੇ ਜਿੰਨੇ ਸਾਨੂੰ ਪਿਆਰ ਕਰਦੇ ਨੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਇਹੋ ਜਿਹੇ ਲੋਕਾਂ ਨੂੰ ਮੂੰਹ ਤੋੜਮਾ ਜਵਾਬ ਦੇ ਦਿਆ ਕਰੋ।
ਸਹੀ ਗੱਲ ਆ।
ਭਰਾ ਬਣ ਕੇ ਬਸ ਬੇਨਤੀ ਹੋਈ ਹੈ ਹਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ ਭਾਈ ਬਣ ਕੇ ਨਾ।
ਹਾਂ, ਤਾਂ ਬਾਕੀ ਧੰਨਵਾਦ ਜੀ।
ਹਾਂ, ਧੰਨਵਾਦ ਵੀਰੇ ਸਾਰਿਆਂ ਦਾ।